ਨਵੇਂ ਵੀ ਇੰਨੇ ਨਹੀਂ ਚਮਕਦੇ ਜਿੰਨੇ ਤੁਸੀਂ ਪੁਰਾਣੇ ਚਮਕਾ ਕੇ ਰੱਖੇ ਆ।
ਠੀਕ ਹੈ ਜੀ।
ਠੀਕ ਹੈ ਜੀ। ਇਹ ਤੁਹਾਡੇ ਸਾਰੇ ਐਚ ਐਮ ਟੀ ਦੇ ਟਰੈਕਟਰ ਲੱਗੇ ਨੇ।
ਹਾਂਜੀ।
ਇਹ ਐਚ ਐਮ ਟੀ ਦਾ ਸ਼ੌਂਕ ਕਿੱਦਾਂ ਬਣਿਆ ਤੁਹਾਡਾ? ਪਚਾਨਵੇਂ ਸੰਨ ਦੇ ਵਿੱਚ ਉਨਾਹਠ ਗਿਆਰਾਂ ਥੋੜਾ ਮੁਸ਼ਕਲ ਮਿਲਦਾ ਸੀ।
ਮੁ- ਉਹ ਉਸ ਟਾਈਮ ਬੰਦ ਹੋ ਗਿਆ ਸੀ, ਪਿੰਜੌਰ ਲੱਗਾ ਸੀ।
ਅੱਛਾ, ਜਿੱਥੇ ਇਹ ਟਰੈਕਟਰ ਬਣਦੇ ਸੀ।
ਬਣਦੇ ਆ, ਬਣਦੇ।
ਤੁਹਾਡਾ ਮਨ ਜਿਹੜਾ ਬਦਲਣਾ ਚਾਹੁੰਦੇ ਸੀ ਵੀ ਇਹ ਟਰੈਕਟਰ ਨਾਲੋਂ ਦੂਜੇ ਸੀਜ਼ਨ ਹੁੰਦਾ।
ਬਦਲਣਾ।
ਹਾਂ, ਉਦੋਂ ਵੀ ਧੋ ਕੇ ਠੱਲਣੇ ਲਿਆ ਕੇ ਲੈਤੀ।
ਅੱਛਾ ਜੀ, ਖੇਤ ਚੋਂ ਕੱਢ ਕੇ ਪਹਿਲਾਂ ਧੋਣੇ ਆ, ਫੇਰ ਠੱਲਣੇ ਆ।
ਧੋਣੇ ਆ, ਹਾਂ।
ਇਹਨੇ ਹੋਰ ਕਿੰਨਾ ਕੁ ਕੁਝ ਜੋੜਿਆ ਨਾਲ ਬੱਗੇ ਸ਼ੇਰ ਨੇ? ਪੈਂਹਠ ਬਾਈ ਤੇ ਉਨਾਹਠ ਗਿਆਰਾਂ ਦੇ ਵਿੱਚ ਕੀ ਫਰਕ ਰਿਹਾ? ਪੈਂਹਠ ਬਾਈ ਪਾਵਰ ਸਟੀਅਰਿੰਗ ਪਹਿਲੇ ਦਿਨ ਤੋਂ ਹੀ ਆ ਗਿਆ? ਸ਼ੋਜ ਫਰਕ ਆ ਗਿਆ।
ਹਾਂਜੀ।
ਹਾਂਜੀ। ਤੇ ਟਰਬੋ ਤੇ ਨਾਨ ਟਰਬੋ ਦੇ ਇੰਜਨਾਂ ਵਿੱਚ ਵੀ ਕੋਈ ਫਰਕ ਰਹਿੰਦਾ ਹੈ?
ਮਹਾਰਾਜ ਸੁੱਖ ਰੱਖੇ, ਉਹ ਵੀ ਲਿਆਵਾਂਗੇ ਜੀ ਸਪੈਸ਼ਲ ਐਡੀਸ਼ਨ।
ਹਾਂ, ਠੀਕ ਆ। ਤੇ ਫਿਰ ਜੱਗੇ ਕੋ ਵੀ ਖੜੋਗੇ?
ਜੱਗੇ ਕੋਲੇ ਤਾਂ ਜਾਣਾ ਪੈਣਾ। ਇਹ ਕਣਕ ਮਿੱਧ ਦਿੰਦਾ ਹੈ, ਸਾਰੇ ਕੰਮ ਕੱਦੂ ਇਹਦੇ ਨਾਲ ਕਰਨਾ, ਵੱਟਾਂ ਇਹਦੇ ਨਾਲ ਪਾਉਣੀ, ਕਣਕ ਇਹਦੇ ਨਾਲ ਬੀਜਣੀ, ਸੁਹਾਗਾ ਇਹਦੇ ਨਾਲ ਮਾਰਨਾ, ਸਾਰੇ ਕੰਮ ਦਿੰਦਾ।
ਠੀਕ ਹੈ। ਕਿਹੜਾ ਹੈ?
ਇਹ ਉੱਨੀ ਸੌ ਛਿਹੱਤਰ ਮਾਡਲ ਆ।
ਕਿਆ ਉੱਨੀ ਸੌ ਛਿਹੱਤਰ ਮਾਡਲ, ਉੱਨੀ ਸੌ ਛਿਹੱਤਰ ਮਾਡਲ। ਮੈਂ ਨਾ ਵੀ ਇਹ ਤੁਹਾਡੇ ਕੋਈ ਵੇਖਿਆ ਲੋਕਾਂ ਨੇ ਤੇ ਮੈਨੂੰ ਲੱਗਦਾ ਵੀ ਇਹ ਵੇਚ ਵਾਚ ਕੇ ਤੇ ਖਾ ਪੀ ਵੀ ਲਏ ਹੋਣੇ ਆ।
ਮੈਥੋਂ।
ਚੈਨਲ ਨਾਲ ਜੁੜੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਹੈ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਅਸੀਂ ਖੜੇ ਹਾਂ ਜੀ ਪਿੰਡ ਦੁਆਰਿਆਣਾ, ਜ਼ਿਲ੍ਹਾ ਫਰੀਦਕੋਟ, ਤੇ ਤੁਹਾਨੂੰ ਅੱਜ ਉਹ ਟਰੈਕਟਰ ਦਿਖਾਉਣੇ ਆ ਜਿਹੜੇ ਪਰਿਵਾਰ ਦੇ ਨਾਲ ਲੰਮੇ ਸਮੇਂ ਤੋਂ ਜੁੜੇ ਆ, ਤੇ ਜਿਹੜਾ ਟਰੈਕਟਰ ਇੱਕ ਵਾਰੀ ਘਰ ਆ ਗਿਆ ਤੇ ਉਹ ਅੱਜ ਤੱਕ ਜਿਹੜਾ ਆ ਘਰ ਦੇ ਜੀਆਂ ਵਾਂਗੂ ਘਰ ਦਾ ਸ਼ਿੰਗਾਰ ਬਣ ਕੇ ਬੈਠਾ ਆ। ਤੇ ਕਿੰਨੇ ਟਰੈਕਟਰ ਨੇ, ਸਾਰੀ ਗੱਲਬਾਤ ਕਰਾਂਗੇ। ਤੇ ਟਰੈਕਟਰ ਵੀ ਉਹ ਨੇ ਜਿਹੜੇ ਕਦੇ ਆਪਣੇ ਸਮੇਂ ਦੇ ਵਿੱਚ ਰਾਜ ਕਰਿਆ ਕਰਦੇ ਸੀ। ਗੱਲ ਕਰਾਂਗੇ ਆਪਾਂ ਅੱਜ ਐਚ ਐਮ ਟੀ ਦੇ ਵੱਖ-ਵੱਖ ਟਰੈਕਟਰਾਂ ਦੀ, ਕਿਉਂਕਿ H M T Hindustan Machine Tools company ਨੇ ਬਹੁਤ ਵਧੀਆ ਟਰੈਕਟਰ ਬਣਾਏ ਤੇ ਅਲੱਗ-ਅਲੱਗ ਵੇਰੀਐਂਟ ਇਹਨਾਂ ਦੇ ਆਏ। ਵੀਹ ਗਿਆਰਾਂ ਤੋਂ ਲੈ ਕੇ ਤੇ ਪਝੱਤਰ ਗਿਆਰਾਂ ਤੱਕ ਇਹਨਾਂ ਦੇ ਟਰੈਕਟਰ ਆਏ। ਤੇ ਅੱਜ ਅਸੀਂ ਗੱਲਬਾਤ ਕਰਾਂਗੇ ਟਰੈਕਟਰ ਪੈਂਹਠ ਬਾਈ ਤੇ ਉਨਾਹਠ ਗਿਆਰਾਂ, ਪੱਚੀ ਗਿਆਰਾਂ, ਜਿੰਨੇ ਐਚ ਐਮ ਟੀ ਦੇ ਟਰੈਕਟਰ ਨੇ ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਗੱਲਬਾਤ ਕਰਾਂਗੇ ਸਰਦਾਰ ਬਲਦੇਵ ਸਿੰਘ ਬਰਾੜ ਜੀ ਹੁਣਾਂ ਨਾਲ। ਉਹਨਾਂ ਦੇ ਫਾਰਮ ਤੇ ਆਏ ਆ ਤੇ ਕਲੈਕਸ਼ਨ ਤੁਸੀਂ ਬਰਾੜ ਸਾਹਿਬ ਹੁਣਾਂ ਦੀ ਦੇਖ ਸਕਦੇ ਜੇ ਕਿ ਟਰੈਕਟਰ ਭਾਵੇਂ ਲੰਮੇ ਸਮੇਂ ਤੋਂ ਪਰਿਵਾਰ ਦੇ ਨਾਲ ਜੁੜੇ ਨੇ, ਪਰੰਤੂ ਅੱਜ ਵੀ ਸਾਰੇ ਟਰੈਕਟਰਾਂ ਦੀ ਜਿਹੜੀ ਕੰਡੀਸ਼ਨ ਆ ਬਿਲਕੁਲ ਵਧੀਆ ਆ। ਮਿਲਦੇ ਆ ਭਾਈ ਬਲਦੇਵ ਸਿੰਘ ਹੁਣਾਂ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਬਾਈ ਠੀਕ ਠਾਕ ਹੋ?
ਹਾਂਜੀ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਬਾਈ ਜੀ, ਟਰੈਕਟਰ ਤੁਸੀਂ ਨਵੇਂ ਵੀ ਇੰਨੇ ਨਹੀਂ ਚਮਕਦੇ ਜਿੰਨੇ ਤੁਸੀਂ ਪੁਰਾਣੇ ਚਮਕਾ ਕੇ ਰੱਖੇ ਆ।
ਠੀਕ ਹੈ ਜੀ।
ਠੀਕ ਹੈ ਜੀ। ਇਹ ਤੁਹਾਡੇ ਸਾਰੇ ਐਚ ਐਮ ਟੀ ਦੇ ਟਰੈਕਟਰ ਲੱਗੇ ਨੇ, ਇਹ ਐਚ ਐਮ ਟੀ ਦਾ ਸ਼ੌਂਕ ਕਿੱਦਾਂ ਬਣਿਆ ਤੁਹਾਡਾ?
ਹਾਂਜੀ। ਇਹ ਸ਼ੌਂਕ ਜੀ ਸਾਡਾ ਬਣਿਆ ਵੀ ਜਦੋਂ ਪਹਿਲਾਂ ਟਰੈਕਟਰ ਸਾਡੇ ਕੋਲ ਫੋਰਡ ਸੀਗਾ, ਉਦੋਂ ਮੁੜ ਕੇ ਫਿਰ ਅਸੀਂ ਆਖਿਆ ਵਿੱਚ ਛਟੀਆਂ ਵੀ ਪ੍ਰੋਬਲਮ, ਛਟੀਆਂ ਦੀ ਬਹੁਤ ਸੀ ਸਾਨੂੰ।
ਅੱਛਾ ਜੀ। ਅੱਛਾ ਜੀ।
ਸਾਰੇ ਵਾਹਣ ਚੋਂ ਛਟੀਆਂ ਨਹੀਂ ਚੱਕੀਆਂ ਜਾਂਦੀਆਂ ਨਰਮੇ ਦੀਆਂ।
ਹਾਂਜੀ, ਨਰਮੇ ਦੀਆਂ।
ਸਾਡੇ ਗੁਆਂਢ ਸੀ ਸੇਠਾਂ ਦੇ, ਉਹਨਾਂ ਕੋਲ ਤਗੜਾ ਫਾਰਮ ਹੈ, ਗਾਂਧੀ ਫਾਰਮ।
ਹਾਂ, ਅੱਛਾ ਜੀ, ਠੀਕ ਹੈ ਜੀ।
ਉਹਨਾਂ ਨੇ ਪਾ ਲੈਣੀਆਂ ਮਗਰ ਤਵੀਆਂ ਦੇ ਵਿੱਚ ਹੀ ਕੁਤਰ ਦੇਣਾ ਬੜਾ ਬੜਾ ਨਰਮਾ।
ਠੀਕ ਹੈ।
ਉੱਥੋਂ ਫਿਰ ਸਾਨੂੰ ਇਹਦੇ ਨਾਲ ਸ਼ੌਂਕ ਪੈ ਗਿਆ।
ਮਤਲਬ ਵੱਡਾ ਟਰੈਕਟਰ ਲੈਣ ਦਾ ਸ਼ੌਂਕ ਹੈ।
ਹਾਂ, ਉਹ ਅਸੀਂ ਉਹਨਾਂ ਦਾ ਮੰਗ ਕੇ ਵੀ ਲਿਆਉਂਦੇ ਰਹੇ ਹਾਂ, ਉਹਦੇ ਨਾਲ ਵਾਹੁੰਦੇ ਵੀ ਰਹੇ ਹਾਂ।
ਅੱਛਾ ਜੀ।
ਉੱਥੋਂ ਬਸ ਸਾਡਾ ਮਨ ਹੀ ਬਣ ਗਿਆ ਵੀ ਇਹ ਨਾਟ ਕਰੇ।
ਉਹਨਾਂ ਕੋਲ ਟਰੈਕਟਰ ਕਿਹੜਾ ਸੀ? ਉਨਾਹਠ ਗਿਆਰਾਂ।
ਹਾਂਜੀ, ਉਹਨਾਂ ਕੋਲ ਤਾਂ
ਫਿਰ ਫਿਰ ਤੁਸੀਂ ਵੀ ਉਨਾਹਠ ਗਿਆਰਾਂ ਲੈਣ ਦਾ ਮਨ ਬਣਾਇਆ ਤੇ ਸਭ ਤੋਂ ਪਹਿਲਾਂ ਉਨਾਹਠ ਗਿਆਰਾਂ ਆਹ ਵਾਲਾ ਲਿਆ।
ਨਾਟ ਗਿਆਰਾਂ ਲਿਆਂਦਾ, ਨਾਟ ਗਿਆਰਾਂ। ਹਾਂਜੀ, ਇਹ ਇਹ ਪਚਾਨਵੇਂ ਮਾਡਲ।
ਇਹ ਕਦੋਂ ਲਿਆ ਸੀ? ਇਹ ਪਚਾਨਵੇਂ ਚ।
ਹਾਂਜੀ,
ਤੇ ਪਚਾਨਵੇਂ ਸੰਨ ਦੇ ਵਿੱਚ ਉਨਾਹਠ ਗਿਆਰਾਂ ਥੋੜਾ ਮੁਸ਼ਕਲ ਮਿਲਦਾ ਸੀ,
ਉਹ ਉਸ ਟਾਈਮ ਬੰਦ ਹੋ ਗਿਆ ਸੀ।
ਤੇ ਫਿਰ ਤੁਹਾਨੂੰ ਕਿੱਦਾਂ ਮਿਲ ਗਿਆ ਇਹ?
ਅਸੀਂ ਜੀ ਫਿਰ ਪਹੁੰਚ ਕੀਤੀ, ਜਿਹੜੇ ਟਰੈਕਟਰ ਤੋਂ ਆਉਂਦੇ ਸੀ ਨਾ ਵਿਰਲੇ ਵਿਰਲੇ ਏਜੰਸੀਆਂ ਕੋਲੇ, ਉਹ ਬਲੈਕ ਲੈ ਕੇ ਤੇ ਦੇਈ ਜਾਂਦੇ ਸੀ।
ਅੱਛਾ ਜੀ। ਹਾਂਜੀ, ਠੀਕ ਹੈ।
ਜਿਨ੍ਹਾਂ ਦੇ ਪੈਸੇ ਭਰੇ ਸੀ ਉਹਨਾਂ ਨੂੰ ਦੇ ਨਹੀਂ ਰਹੇ ਸੀ।
ਅੱਛਾ ਜੀ।
ਜਿਹੜਾ ਵੱਧ ਦੇ ਦਿੰਦਾ ਸੀ ਉਹਨੂੰ ਟਰੈਕਟਰ ਏਜੰਸੀਆਂ, ਮੁਕਤਸਰ ਵੀ ਐਵੇਂ ਸੀ, ਮੋਗੇ ਵੀ ਐਵੇਂ ਸੀ, ਐਂ ਕਰਦੇ ਸੀ।
ਅੱਛਾ ਜੀ।
ਫਿਰ ਅਸੀਂ ਪਹੁੰਚ ਬਣਾਈ, ਮੇਰੇ ਮਾਮਾ ਜੀ ਦਾ ਦੋਸਤ ਉਹਨੇ ਭਾਲਿਆ ਆਪਦਾ, ਤੇ ਉਹ ਫਿਰ ਪਿੰਜੌਰ ਲੱਗਾ ਸੀ, ਬਣਦੇ ਆ ਬਣਦੇ ਸੀ।
ਠੀਕ ਹੈ। ਅੱਛਾ ਜੀ। ਅੱਛਾ, ਜਿੱਥੇ ਇਹ ਟਰੈਕਟਰ ਬਣਦੇ ਸੀ। ਹਾਂ।
ਫਿਰ ਉਹ ਉਹਨਾਂ ਨੇ ਸਾਨੂੰ ਕੋਈ ਵੀਹ ਕੁ ਦਿਨਾਂ ਚ ਟਰੈਕਟਰ ਤਿਆਰ ਕਰਕੇ ਤੇ ਨੰਬਰ ਦੇਤਾ।
ਅੱਛਾ ਜੀ।
ਨੰਬਰ ਲਿਖਾ ਕੇ ਤੇ ਆਂਦਾ ਵੀ ਆਹ ਹੀ ਲੈਣਾ ਤੁਸੀਂ, ਹੋਰ ਲੈਣਾ ਨਹੀਂ,
ਮਤਲਬ ਚੈਸੀ ਨੰਬਰ, ਇੰਜਨ ਨੰਬਰ ਤੁਹਾਨੂੰ ਲਿਖਾਤਾ।
ਲਿਖਾਤਾ।
ਅੱਛਾ ਜੀ।
ਮੁੜ ਕੇ ਉਹਨਾਂ ਨੇ ਮੋਗੇ ਵਾਲਿਆਂ ਨੂੰ ਆਖਿਆ ਵੀ ਆਹ ਚੰਡੀਗੜ੍ਹ ਵਾਲਿਆਂ ਨੂੰ ਆਖਿਆ ਵੀ ਮੋਗੇ ਭੇਜਣਾ।
ਅੱਛਾ ਜੀ।
ਚਲੋ ਉਹਨਾਂ ਨੇ ਮੋਗੇ ਲਿਆਂਦਾ। ਮੋਗੇ ਜਦੋਂ ਇਹਦੇ ਮਗਰ ਟਰੈਕਟਰ ਪੈ ਕੇ ਆਏ ਸੀ, ਇਹ ਲਿਬੜਿਆ ਖੜਾ, ਉਹ ਪਤਾ ਨਹੀਂ ਕੀ ਚੱਕਰ ਸੀ, ਸਾਨੂੰ ਏਜੰਸੀ ਵਾਲਾ ਬਰਾੜ ਆ ਸ਼ਾਇਦ, ਉਹ ਟਰੈਕਟਰ ਨਹੀਂ ਦਿੰਦਾ ਸੀ।
ਅੱਛਾ ਜੀ। ਅੱਛਾ ਜੀ।
ਜਿਹੜੇ ਦੂਜੇ ਸਾਫ਼ ਖੜੇ ਮਗਰ ਪੈ ਕੇ ਦੋ ਆਏ ਸੀ, ਇਹਨਾਂ ਚੋਂ ਆਖਿਓ ਜਿਹੜਾ ਮਰਜ਼ੀ ਲੈ ਜਾਓ।
ਹਾਂ ਹਾਂ। ਅੱਛਾ ਜੀ।
ਤੇ ਅਸੀਂ ਅਸੀਂ ਦੇਖ ਵੂਖ ਕੇ ਨੰਬਰ ਨੰਬਰ ਵੇਖ ਲਿਆ।
ਮਤਲਬ ਇਹ ਇਹ ਮਤਲਬ ਤੁਹਾਡਾ ਮਨ ਜਿਹੜਾ ਬਦਲਣਾ ਚਾਹੁੰਦੇ ਸੀ ਵੀ ਇਹ ਟਰੈਕਟਰ ਨਾਲੋਂ ਦੂਜੇ ਲੈ ਲਓ।
ਬਦਲਣਾ ਬਹੁਤ ਜੀ। ਮੇਰਾ ਜਿਹੜਾ ਏਜੰਟ ਸੀ ਸਾਡਾ ਸੰਨ ਚ, ਤੇ ਉਹ ਮੈਨੂੰ ਕਿਤੇ ਪਾਸੇ ਲੈ ਜਾਵੇ, ਤੁਹਾਨੂੰ ਕਿਹਾ ਕਿਹਨੇ ਹੈ, ਤੁਹਾਡੀ ਕੀ ਸਿਫਾਰਸ਼ ਹੈ, ਕਿੱਥੇ ਬੰਦਾ ਤੁਹਾਡਾ, ਤੇ ਮੈਂ ਕੁਛ ਨਹੀਂ ਦੱਸਿਆ ਉਹਨਾਂ ਨੂੰ।
ਹਾਂਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਬੜਾ ਉਸ ਕਿਉਂਕਿ ਸਾਨੂੰ ਸਮਝਾਇਆ ਹੋਇਆ ਸੀ ਵੀ ਆਪਣਾ ਨਾਂ ਨਹੀਂ ਲੈਣਾ।
ਅੱਛਾ। ਹਾਂ ਹਾਂ। ਓਕੇ।
ਤੇ ਫਿਰ ਉਹ ਵੀਹ ਰੁਪਏ ਅਸੀਂ ਅੱਠ ਵਜੇ ਤੇ ਉੱਥੇ ਗਏ ਤੇ ਚਾਰ ਵਜੇ ਟਰੈਕਟਰ ਦਿੱਤਾ ਸਾਨੂੰ, ਮਿਲ ਗਿਆ।
ਚਾਰ ਵਜੇ ਮਿਲ ਗਿਆ।
ਉਹਦੇ ਚ ਮੈਂ ਬੋਲ ਆਣਾ ਵੀ ਤੇਰਾਂ ਹਜ਼ਾਰ ਰੁਪਇਆ ਮੰਗਦੇ ਸੀ,
ਅੱਛਾ ਜੀ।
ਤੇਰਾਂ ਹਜ਼ਾਰ
ਇਹ ਕੀਮਤ ਕੀ ਸੀ ਉਹਨੇ ਉਸ ਵੇਲੇ ਦੀ?
ਦੋ ਸੱਤਰ ਦੋ ਸੱਤਰ।
ਅੱਛਾ ਜੀ, ਦੋ ਸੱਤਰ ਸੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਤੇਰਾਂ ਹਜ਼ਾਰ ਹੋਰ ਵੱਧ ਮੰਗਣ।
ਅੱਛਾ ਜੀ।
ਫਿਰ ਅਸੀਂ ਸਾਈਡ ਤੇ ਹੋ ਕੇ ਉੱਥੇ ਫਿਰ ਫੋਨ ਮਾਰਿਆ।
ਠੀਕ ਹੈ।
ਉਹਨਾਂ ਨੇ ਫਿਰ ਚੰਡੀਗੜ੍ਹ ਮਾਰਿਆ, ਚੰਡੀਗੜ੍ਹ ਵਾਲੇ ਨੇ ਉਹਨਾਂ ਨੂੰ ਕਾਹਦੇ ਮੰਗਦੇ ਤੁਸੀਂ?
ਅੱਛਾ।
ਫਿਰ ਸਾਨੂੰ ਟਰੈਕਟਰ ਦਿੱਤਾ ਉਹਨਾਂ ਨੇ ਖੀਰ ਤੇ ਬਿਨਾਂ ਜਾਣੀ ਵੱਧ ਤੋਂ ਸਹੀ ਰੇਟ 'ਚ ਹੀ ਲੈ ਕੇ ਆਂਦਾ।
ਅੱਛਾ ਜੀ। ਠੀਕ ਹੈ ਜੀ। ਤੇ ਇਹਨਾਂ ਟਰੈਕਟਰਾਂ ਸਾਰਿਆਂ ਦੀ ਜਿਹੜੀ ਸਾਫ ਸਫਾਈ ਆ,
ਮਿਲਿਆ ਉਹ ਸਾਨੂੰ ਛੇ ਮਹੀਨਿਆਂ ਤੋਂ। ਹਾਂਜੀ।
ਆਪ ਜੀ ਕਰਦੇ ਨੇ?
ਹਾਂਜੀ, ਇਹ ਵੀ ਹੈ।
ਹਾਂਜੀ।
ਤੁਸੀਂ ਕਰਦੇ ਹੋ ਸਾਰੇ ਟਰੈਕਟਰ?
ਹਾਂਜੀ।
ਮੈਂ ਨਾ ਤੁਸੀਂ ਦਾਰੇ ਸ਼ਾਬਾਸ਼ ਦੇ ਹੱਕਦਾਰ ਜੀ।
ਹਾਂਜੀ ਹਾਂਜੀ।
ਹੈਂ, ਇੰਨੀ ਸਾਫ ਸਫਾਈ ਤੁਸੀਂ ਕਿੱਦਾਂ ਰੱਖਦੇ ਜੀ?
ਹਾਂਜੀ। ਸਾਡੇ ਕੋਲ ਪੰਪ ਆ ਜੀ, ਉਹ ਸਫਾਈ ਕਰਨ ਵਾਲਾ।
ਅੱਛਾ,
ਧੋਣ ਵਾਲਾ।
ਧੋਣਾ ਪਾਣੀ ਤੋਂ।
ਧੋਣ ਵਾਲਾ।
ਹਾਂਜੀ।
ਠੀਕ ਆ। ਤੇ ਖੇਤ ਚੋਂ ਨਿਕਲ ਕੇ ਜਦੋਂ ਤੁਸੀਂ ਲੈ ਕੇ ਆਉਂਦੇ ਤਾਂ ਆਉਂਦਿਆਂ ਸਾਫ਼ ਕਰ ਦੇਣਾ?
ਆਉਂਦਾ ਸਾਰ ਸਾਫ਼ ਕਰ ਕਰਕੇ ਠੱਲਣੇ।
ਜ- ਮੰਨ ਲਓ ਜਦੋਂ ਕੱਦੂਆਂ ਦਾ ਸੀਜ਼ਨ ਹੁੰਦਾ।
ਹਾਂ, ਉਦੋਂ ਵੀ ਧੋ ਕੇ ਠੱਲਣੇ ਲਿਆ ਕੇ ਨੈਤੀ।
ਅੱਛਾ ਜੀ, ਖੇਤ ਚੋਂ ਕੱਢ ਕੇ ਪਹਿਲਾਂ ਧੋਣੇ ਆ, ਫੇਰ ਠੱਲਣੇ ਆ।
ਧੋਣੇ ਆ, ਹਾਂ। ਫੇਰ ਠੱਲਣੇ।
ਠੀਕ ਹੈ ਜੀ।
ਹਾਂਜੀ।
ਮੈਂ ਤਾਂ ਹੀ ਵੇਖਣਾ ਮਿੱਟੀ ਲੱਗੀ ਨਹੀਂ ਟਾਇਰਾਂ ਨੂੰ, ਮਿੱਟੀ ਤੱਕ ਨਹੀਂ ਲੱਗੀ ਤੁਹਾਡੇ।
ਹਾਂ।
ਤੇ ਇਹ ਪਚਾਨਵੇਂ ਮਾਡਲ ਆ ਜੀ?
ਇਹ ਪਚਾਨਵੇਂ ਜੀ।
ਤੀਹ ਸਾਲ ਹੋ ਗਏ।
ਹਾਂਜੀ।
ਤੇ ਪਚਾਨਵੇਂ ਮਾਡਲ ਚ ਤੁਹਾਡੇ ਕੋਲ ਪਚਾਨਵੇਂ ਸੰਨ ਦੇ ਵਿੱਚ ਤੁਹਾਡੇ ਕੋਲ ਖੇਤੀ ਕਿੰਨੀ ਕੁ ਸੀ?
ਹਾਂਜੀ ਉਸ ਟਾਈਮ ਸਾਡੇ ਕੋਲ ਖੇਤੀ ਤੁਸੀਂ ਪੰਜਾਹ ਕਿੱਲੇ ਮੰਨ ਕੇ ਚੱਲੋ ਜੀ, ਪੰਜਾਹ ਕਿੱਲੇ, ਕਿਉਂਕਿ ਅਸੀਂ ਪਹਿਲਾਂ ਤੋਂ ਹੀ ਨਾਲ ਠੇਕੇ ਤੇ ਜ਼ਮੀਨ ਰੱਖਦੇ ਹੁੰਦੇ ਸੀ।
ਠੀਕ ਹੈ ਜੀ। ਅੱਛਾ ਜੀ।
ਫਿਰ ਜਿਵੇਂ ਜਿਵੇਂ ਵਧਾਈ ਗਏ ਉਵੇਂ ਠੇਕਾ ਅਸੀਂ ਘਟਾਈ ਗਏ।
ਤੇ ਇਹਨੇ ਹੋਰ ਕਿੰਨਾ ਕੁ ਕੁਝ ਜੋੜਿਆ ਨਾਲ ਬੱਗੇ ਸ਼ੇਰ ਨੇ?
ਬੱਗੇ ਸ਼ੇਰ ਨੇ ਦੇਖ ਲਓ ਜੀ, ਤਿੰਨ ਤਾਂ ਟਰੈਕਟਰ ਸਾਡੇ ਇੱਥੇ ਖੜੇ ਹੀ ਆ।
ਅੱਛਾ ਜੀ। ਆਓ ਆਓ ਹਾਂ ਵੇਖੀਏ ਬਾਕੀ ਵੀ।
ਉਨਾਹਠ ਗਿਆਰਾਂ, ਇੱਕ ਆਹ ਜੀ, ਇੱਕ ਆਹ ਖੜਾ।
ਅੱਛਾ, ਇੱਕ ਆ ਪੈਂਹਠ ਬਾਈ, ਇਹਦੇ ਬਾਰੇ ਵੀ ਗੱਲ ਕਰਦੇ ਆ।
ਹਾਂਜੀ,
ਇੱਕ ਆ ਉਨਾਹਠ ਗਿਆਰਾਂ।
ਇਹ ਉਨਾਹਠ ਗਿਆਰਾਂ,
ਠੀਕ ਹੈ। ਇਹ ਕਿਹੜਾ ਮਾਡਲ ਹੈ ਇਹ?
ਇਹ ਅਠਾਨਵੇਂ ਮਾਡਲ।
ਅਠਾਨਵੇਂ ਮਾਡਲ।
ਹਾਂਜੀ,
ਪਚਾਨਵੇਂ ਤੋਂ ਬਾਅਦ ਫਿਰ ਅਠਾਨਵੇਂ ਲਿਆਂਦਾ।
ਅਠਾਨਵੇਂ ਲੈਂਦੇ।
ਠੀਕ ਹੈ ਜੀ। ਖੇਤੀ ਕਿੰਨੀ ਕੁ ਇਸ ਵੇਲੇ?
ਖੇਤੀ ਸੱਠ ਕਿੱਲੇ ਮੰਨ ਕੇ ਚੱਲੋ ਜੀ।
ਸੱਠ ਕਿੱਲੇ ਆ।
ਹਾਂਜੀ ਹਾਂਜੀ।
ਬਾਕੀ ਠੇਕੇ ਠੁਕੇ ਤੇ ਵੀ ਚੱਲਦੀ ਆ?
ਹੁਣ ਨਹੀਂ ਚੱਲਦੀ, ਹੁਣ ਨਹੀਂ, ਐਤਕੀ ਜਮਾਂ ਹੀ ਨਹੀਂ।
ਅੱਛਾ ਜੀ, ਠੀਕ ਹੈ ਜੀ। ਤੇ ਇਹ ਤੋਂ ਬਾਅਦ ਫਿਰ ਪੈਂਹਠ ਬਾਈ ਲਿਆਂਦਾ ਇਹ ਵਾਲਾ?
ਹਾਂਜੀ ਹਾਂਜੀ ਹਾਂਜੀ, ਪੈਂਹਠ ਬਾਈ।
ਠੀਕ ਹੈ। ਪੈਂਹਠ ਬਾਈ ਇਹ ਕਿਹੜਾ ਮਾਡਲ ਹੈ ਜੀ?
ਇਹ ਤੇਰਾਂ ਮਾਡਲ ਹੈ ਜੀ।
ਤੇਰਾਂ ਮਾਡਲ।
ਹਾਂਜੀ,
ਵੈਸੇ ਤਾਂ ਪੈਂਹਠ ਬਾਈ ਮੈਨੂੰ ਲੱਗਦਾ ਵੀ ਦੋ ਹਜ਼ਾਰ ਤਿੰਨ ਕੁ ਤੋਂ ਸ਼ੁਰੂ ਹੋ ਗਏ ਹੋਣੇ ਆ।
ਹੋ ਗਏ ਸੀ ਜੀ।
ਹਾਂਜੀ, ਇਹ ਟਰਬੋ ਵਾਲਾ ਮਾਡਲ ਹੈ।
ਹਾਂਜੀ ਹਾਂਜੀ, ਇਹ ਟਰਬੋ ਵਾਲਾ ਮਾਡਲ।
ਠੀਕ ਹੈ ਜੀ। ਆਜੋ ਚਰਨਜੀਤ ਭਾਜੀ ਤੁਸੀਂ ਵੀ।
ਇਹ ਇਹ
ਅੱਛਾ ਭਾਜੀ, ਅਹ ਆਪਾਂ ਜੇ ਗੱਲ ਕਰੀਏ ਪੈਂਹਠ ਬਾਈ ਦੀ, ਇਹ ਹੈਗਾ ਦੋ ਹਜ਼ਾਰ ਤੇਰਾਂ ਮਾਡਲ।
ਤੇਰਾਂ ਮਾਡਲ।
ਠੀਕ ਹੈ ਜੀ। ਇੱਕ ਤੁਹਾਡੇ ਕੋਲ ਪੈਂਹਠ ਬਾਈ ਹੋ ਰਿਹਾ।
ਇੱਕ ਉਹ ਆ।
ਪਹਿਲਾਂ ਆਪਾਂ ਉਹ ਪੈਂਹਠ ਬਾਈ ਬਾਰੇ ਗੱਲਬਾਤ ਕਰਦੇ ਹਾਂ, ਕਿਉਂਕਿ ਐਚ ਐਮ ਟੀ ਦੇ ਜਿਹੜਾ ਟਰੈਕਟਰ ਆ, ਜਿੰਨੇ ਵੀ ਆਏ ਟਰੈਕਟਰ ਜਿਨ੍ਹਾਂ ਨੇ ਖਰੀਦੇ ਆ, ਉਹ ਮੁੜ ਕੇ ਉਹਨਾਂ ਨੇ ਆਪਣੇ ਘਰਾਂ ਚੋਂ ਬਾਹਰ ਨਹੀਂ ਕੱਢੇ ਕਿਤੇ, ਜਾਂ ਕੋਈ ਹੋਵੇ ਕਿ ਜਿਹਨੇ ਟਰੈਕਟਰ ਲਿਆ ਤੇ ਵੇਚਤਾ।
ਹੂੰ ਇੱਕ ਤੁਹਾਨੂੰ ਗੱਲ ਦੱਸਾਂ, ਆਮ ਕਹਾਵਤ ਹੈਗੀ ਆ ਵੀ ਉਨਾਹਠ ਗਿਆਰਾਂ ਜੰਮ ਕੇ ਚੱਲਦਾ।
ਹਾਂਜੀ, ਹਾਂ ਹਾਂ,
ਵਾਹਣ ਚ ਵਾਹੁਣ ਜਦੋਂ ਵਾਹੁਣੇ ਆ ਤੇ ਜੰਮ ਕੇ ਚੱਲਦੇ ਆ।
ਬਿਲਕੁਲ,
ਇਹਨਾਂ ਵਾਂਗੂ ਟਿਕ ਕੇ ਸਾਰੇ ਟਰੈਕਟਰ ਨਹੀਂ ਚੱਲਦੇ, ਚੱਲਦੇ ਹੈਗੇ ਆ ਵਿੱਚ ਵਿੱਚ।
ਹਾਂ,
ਤੇ ਜਿਹਨੇ ਇਹ ਚਲਾ ਲਿਆ ਉਹ ਤੋਂ ਫਿਰ ਹੋਰ ਨਹੀਂ ਚੱਲਦਾ।
ਅੱਛਾ।
ਉਹਦੇ ਇਹਦੇ ਵਾਲਾ ਨਜ਼ਾਰਾ ਨਹੀਂ ਦਿੰਦਾ।
ਤੇ ਪੈਂਹਠ ਬਾਈ ਤੇ ਉਨਾਹਠ ਗਿਆਰਾਂ ਦੇ ਵਿੱਚ ਕੀ ਫਰਕ ਰਿਹਾ?
ਫਰਕ ਇਹਦਾ ਇੰਜਨ ਡੀ ਆਈ ਹੈ, ਇਹ ਪੈਂਹਠ ਪਾਵਰ ਵਾਂਗੂ ਕੱਢਦਾ, ਉਹਦੀ ਅਠਵੰਜਾ ਪਾਵਰ ਹੁੰਦੀ ਹੈ।
ਅੱਛਾ, ਪੈਂਹਠ ਦਾ। ਠੀਕ ਹੈ ਜੀ।
ਤੇ ਹੋਰ ਇਹਦਾ ਉਸ ਹਿਸਾਬ ਨਾਲ ਡੀਜ਼ਲ ਖਰਚਾ ਘਟ ਗਿਆ ਤੇ ਇਹ ਖਿਚਾਈ ਵੱਧ ਕਰਦਾ ਸੀਗਾ, ਕੰਮ ਵੱਧ ਕਰਦਾ ਉਨਾਹਠ ਗਿਆਰਾਂ ਨਾਲ।
ਅੱਛਾ ਜੀ। ਮਤਲਬ ਪੈਂਹਠ ਬਾਈ ਪਾਵਰ ਸਟੀਅਰਿੰਗ ਪਹਿਲੇ ਦਿਨ ਤੋਂ ਹੀ ਆ ਗਿਆ ਸੀ?
ਨਹੀਂ, ਦੋ ਹਜ਼ਾਰ ਤਿੰਨ ਚ ਆਇਆ ਸੀ ਸਾਡੇ ਸੁਸਾਇਟੀ 'ਚ ਪਹਿਲਾਂ ਟੀਮਾਂ ਵਾਲੇ ਪੈਂਹਠ ਬਾਈ, ਉਹ ਪਾਵਰ ਸਟੀਅਰਿੰਗ ਨਹੀਂ ਸੀ, ਉਹ ਟਰਮ ਟੂ ਵਾਲਾ ਆਉਂਦਾ ਸੀ, ਇਹ ਟਰਮ ਥ੍ਰੀ ਆਏ ਆ ਜਿਹੜੇ ਮਗਰੋਂ।
ਅੱਛਾ ਜੀ। ਅੱਛਾ ਜੀ। ਇਹ ਟਰਮ ਥ੍ਰੀ ਹੈ।
ਤੇ ਉਹ ਸਿੰਪਲ ਹਿੱਸਾ ਉਹਦਾ ਦੂਜਾ ਹੁੰਦਾ ਸੀ, ਪਾਵਰ ਸਟੀਅਰਿੰਗ ਨਹੀਂ ਹੁੰਦਾ ਸੀ।
ਅੱਛਾ ਜੀ। ਤੇ ਇਹ ਇਹ ਕਿਹੜਾ ਮਾਡਲ ਹੈ?
ਇਹ ਗਿਆਰਾਂ।
ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹ ਤੁਸੀਂ ਲਿਆ ਆ?
ਹੂੰ ਨਹੀਂ, ਇਹ ਲਿਆ ਤਾਂ ਅਸੀਂ ਅਠਾਰਾਂ ਚ, ਚੱਲਿਆ ਲਿਆ ਛੇ ਸੱਤ ਸਾਲ।
ਅੱਛਾ, ਲਿਆ ਅਠਾਰਾਂ ਚ ਆ, ਚੱਲਿਆ ਲਿਆ। ਤੇ ਇਹਦੇ ਗੇਅਰ ਜਿਹੜੇ ਆ ਉਹ ਥੱਲੇ ਨੇ?
ਇਹਦੇ ਉਨਾਹਠ ਗਿਆਰਾਂ ਨਾਲੋਂ ਆਹ ਸਾਹਮਣੇ ਤੁਸੀਂ ਇੱਥੇ ਵੇਖੋ, ਬਾਈ ਨੂੰ ਲਿਆਓ ਨੇੜੇ।
ਆ ਲੱਗ ਗਿਆ ਜਾ ਮਰਨ।
ਇਹਦੇ ਇੱਥੇ ਕਰਤੇ ਗੇਅਰ,
ਹਾਂ
ਇਹਦੇ ਇੱਥੇ ਕਰਤੇ, ਊਂ ਗੇਅਰ ਦਾ ਫਰਕ ਨਹੀਂ ਕੋਈ, ਥੱਲੇ ਕਰਤਾ, ਇਹਦੇ ਇੱਥੇ ਕਰਤਾ, ਇਹ ਤਾਂ ਵਾਲੇ ਲਿਆਂਦੇ ਇਹਦੇ ਦੂਜਿਆਂ ਵਾਂਗੂ।
ਹਾਂ।
ਇੱਕ ਇਹਦੀ ਆ ਟੈਂਕੀ ਛੋਟੀ ਕਰਤੀ। ਇੱਕ ਇਹਨੂੰ ਜਦੋਂ ਉਨਾਹਠ ਗਿਆਰਾਂ ਤੋਂ ਪੈਂਹਠ ਬਾਈ ਬਣਾਇਆ, ਉਹਨਾਂ ਨੇ ਨਵਾਂ ਮਾਡਲ ਬਦਲਣਾ ਸੀ ਤੇ ਇਹਨਾਂ ਨੇ ਇਹਨੂੰ ਉੱਚਾ ਚੱਕਿਆ ਉਨਾਹਠ ਗਿਆਰਾਂ ਨਾਲੋਂ, ਤੁਸੀਂ ਵੇਖੋ
ਅੱਛਾ ਜੀ। ਹਾਂ ਹਾਂ ਹਾਂ, ਉਨਾਹਠ ਗਿਆਰਾਂ ਨੂੰ ਉੱਚਾ ਆ।
ਉੱਚਾ ਚੱਕਿਆ ਨਾ, ਹੋਰ ਕੋਈ ਫਰਕ ਨਹੀਂ। ਇਹਦੇ ਚੁੱਲ੍ਹਾ ਤਾਂ ਚੱਕਤਾ ਇੱਕ ਇੱਥੋਂ।
ਅੱਛਾ ਜੀ।
ਪਹਿਲਾਂ ਜਿਹੜਾ ਦੋ ਹਜ਼ਾਰ ਤਿੰਨ ਮਾਡਲ ਚ ਆਇਆ ਸੀ, ਉਹਦਾ ਚੁੱਲ੍ਹਾ ਉਨਾਹਠ ਗਿਆਰਾਂ ਵਾਲਾ ਐਂ ਹੁੰਦਾ ਸੀ ਤੇ ਉਹਦੇ ਇਸ ਥਾਂ ਦੇ ਉੱਤੇ ਇੱਕ ਪਲੇਟ ਲੱਗੀ ਹੁੰਦੀ ਸੀ ਅਗਲਾ ਐ ਮੋੜ ਕੇ, ਉਹਦੇ ਤੇ ਸ਼ੋ ਰੱਖੀ ਹੁੰਦੀ ਸੀ ਤੇ ਉਹਨੇ ਉੱਚਾ ਚੱਕਿਆ ਸੀ।
ਹਾਂ। ਅੱਛਾ ਜੀ। ਠੀਕ ਹੈ।
ਪਿੱਛੋਂ ਆਹ ਚੀਜ਼ ਸੀ ਤਿੰਨ ਦੀ ਵੀ।
ਅੱਛਾ, ਹਾਂਜੀ।
ਫੇਰ ਇਹਨਾਂ ਨੇ ਪੰਜ ਛੇ ਚ ਜਾ ਕੇ ਆਹ ਚੁੱਲ੍ਹਾ ਤਾਂ ਚੱਕਤਾ ਉਨਾ ਹੀ ਤਿੰਨ ਕੁ ਇੰਚ, ਢਾਈ ਦੋ ਤਿੰਨ ਇੰਚ ਦੇ ਵਿੱਚ ਵਿੱਚ ਇਹ ਚੁੱਲ੍ਹਾ ਤਾਂ ਚੱਕਤਾ, ਫਿਰ ਇਹ ਟੈਂਕੀ ਨਾਲ ਰਲਾਤਾ, ਉਨੇ ਕੁ ਇਹਦੇ ਮਗਰਾਟ ਉੱਚੇ ਚੱਕਤੇ ਬਰਾਬਰ ਕਰਨ ਵਾਸਤੇ।
ਠੀਕ ਹੈ। ਹਾਂ ਹਾਂ। ਉਹਨੇ ਕੁ ਮਗਰਾਟ ਉੱਚੇ ਹੋ ਗਿਆ।
ਆਹ ਉੱਤੋਂ ਐ ਬਣਾਤਾ, ਆਹ ਡਿਜ਼ਾਈਨ ਦਾ ਥੋੜਾ ਬਹੁਤਾ ਫਰਕ ਪਾਤਾ।
ਠੀਕ ਹੈ।
ਸਟੀਅਰਿੰਗ ਟੈਂਕੀ ਤੋਂ ਬਾਹਰ ਕੱਢਤਾ, ਇਹਦਾ ਟੈਂਕੀ ਦੇ ਵਿੱਚ ਦੀ ਆਉਂਦਾ।
ਠੀਕ ਹੈ। ਇਹਦਾ ਟੈਂਕ ਦੇ ਵਿੱਚ ਹੈ।
ਹਾਂ, ਇੱਕ ਇਹਦਾ ਹਿੱਸੇ ਦਾ ਫਰਕ ਪਾਇਆ ਵਿਆ ਉਨਾਹਠ ਗਿਆਰਾਂ ਨਾਲੋਂ।
ਠੀਕ ਹੈ।
ਆਹ ਮੋਟਾ ਵੇਖੋ ਤੁਸੀਂ, ਸਪੈਂਡਲ ਵੀ ਮੋਟੇ ਆ, ਹਿੱਸਾ ਵੀ ਮੋਟਾ ਤੇ ਹੱਬਾਂ ਵੀ ਮੋਟੀਆਂ।
ਹਾਂ।
ਆਹ ਚੀਜ਼ਾਂ ਵੇਖੋ, ਆਹ ਹੱਬ ਉਨਾਹਠ ਗਿਆਰਾਂ ਦੀ ਪਤਲੀ ਆ, ਇਹਦੀ ਮੋਟੀ ਆ।
ਠੀਕ ਹੈ। ਠੀਕ ਹੈ।
ਫੇਰ ਇਹ ਉਨਾਹਠ ਗਿਆਰਾਂ ਨਾਲੋਂ ਚੌੜਾ ਵੀ ਵੱਧ ਆ ਤੁਸੀਂ ਚੜਾਈ 'ਚ।
ਅੱਛਾ ਜੀ।
ਆਹ ਚੀਜ਼ ਆਹ ਵੇਖੋ, ਮਗਰਾਟਾਂ ਦੇ ਸੰਨ 'ਚ ਇਹਦੇ ਵਿੱਥ ਜ਼ਿਆਦੇ ਆ, ਉਨਾਹਠ ਗਿਆਰਾਂ ਦੇ ਘੱਟ ਆ।
ਆਓ ਆਪਾਂ ਆਪਾਂ ਪਿੱਛੇ ਜਾ ਕੇ ਦੇਖਦੇ ਹਾਂ।
ਆ ਆ ਪਿੱਛੋਂ ਵੀ ਉਨਾਹਠ ਗਿਆਰਾਂ ਨਾਲੋਂ ਵਿੱਥ ਜ਼ਿਆਦੇ ਆ ਇਹਦੀ, ਉਹਦੇ ਥੋੜੀ ਹੁੰਦੀ ਆ।
ਠੀਕ ਹੈ।
ਉਹ ਵੇਖ ਲਓ ਦੂਜੇ ਦੇ ਉਨਾਹਠ ਗਿਆਰਾਂ ਦੇ ਹਿੱਸਾ ਚੌੜਾ ਕਰਤਾ। ਇਹ ਤੇਰਾਂ ਹਲਾਂ ਤੇ ਉਨਾਹਠ ਗਿਆਰਾਂ ਨਾਲੋਂ ਸੌਖਾ ਮੁੜਦਾ ਚੌੜਾ ਹੋਣ ਦੇ ਕਾਰਨ, ਤੇ
ਠੀਕ ਹੈ। ਮਤਲਬ ਪੈਂਹਠ ਬਾਈ ਜਿਹੜਾ ਆ
ਉਨਾਹਠ ਗਿਆਰਾਂ ਨਾਲੋਂ ਚੌੜਾ ਆ।
ਹਨਾ।
ਤੁਸੀਂ ਇੱਥੇ ਆ ਕੇ ਵੇਖੋ, ਇਹਦੇ 'ਚ ਵਿੱਥ ਥੋੜੀ ਰਹਿ ਗਈ ਮਗਰਾਟ ਦੇ ਸੰਨ 'ਚ।
ਠੀਕ ਹੈ।
ਇਹਦਾ ਇਹ ਫਰਕ ਆ। ਇੱਕ ਇਹ ਮਗਰਾਟ ਇਹਦੇ ਉੱਚੇ ਚੱਕ ਤੇ।
ਮਗਰਾਟ ਉੱਚੇ ਹੋ ਗਏ ਇਹਦੇ।
ਹਾਂ, ਇੱਕ ਹਾਂ, ਇਹ ਫਰਕ ਪਾਤਾ।
ਤੇ ਇਹਦੇ ਨੀਵੇਂ ਆ।
ਹੋਰ ਇਹਦੇ ਕਰਾਊਨ ਪਿਨੀਅਨ ਟੇਢੇ ਦੰਦਿਆਂ ਵਾਲਾ ਪਾਤਾ। ਇਹਦਾ ਕਰਾਊਨ ਪਿਨੀਅਨ ਆਵਾਜ਼ ਨਹੀਂ ਕਰਦਾਗਾ, ਬਹੁਤ ਘੱਟ ਕਰਦਾ। ਉਨਾਹਠ ਗਿਆਰਾਂ ਦਾ ਆਵਾਜ਼ ਕਰਦਾ ਹੁੰਦਾ ਸੀ, ਉਹਦਾ ਫਰਕ ਪਾਤਾ।
ਅੱਛਾ ਜੀ, ਹਾਂ, ਠੀਕ ਹੈ।
ਤੇ ਫਿਰ ਇੱਕ ਇਹਦੇ ਕਲੱਚ ਦਾ ਫਰਕ ਪਾਤਾ।
ਅੱਛਾ, ਇੱਕ ਚੀਜ਼ ਆਪਾਂ ਵੇਖੀਏ, ਇਹਦੇ ਜਿਹੜੇ ਵਾਲਵ ਆ
ਇਹ ਤਾਂ ਅਸੀਂ ਲਵਾਏ ਆ ਨਾ, ਉਹ ਇਹ ਲਵਾਏ ਆ।
ਇਹ ਤੁਸੀਂ ਆਪ ਲਵਾਏ ਆ?
ਉਹ ਇਹਦੇ ਡਿਸਟ੍ਰੀਬਿਊਟਰ ਤਾਂ ਪੱਚੀ ਗਿਆਰਾਂ ਤੋਂ ਲੈ ਕੇ ਡਬਲ ਹੀ ਆਉਂਦਾ ਨਾ ਮੁੱਢ ਤੋਂ ਹੀ। ਇਹ ਤਾਂ ਕੰਪਿਊਟਰ ਕਿਰਾਏ ਵਾਸਤੇ ਲਵਾਏ ਸੀ ਉਹਦੇ।
ਠੀਕ ਹੈ। ਅੱਛਾ ਜੀ, ਇਹ ਆਪ ਲਵਾਏ ਬਾਅਦ ਚ
ਇਹ ਤਾਂ ਆਪ ਲਵਾਏ ਆ ਬਾਹਰ ਕੱਢ ਕੇ, ਉੱਥੋਂ ਆਹ ਤਾਰਾਂ ਹੀ ਲਾਈਆਂ ਤੇ ਆਹ ਕੀ ਇਹਨੂੰ ਆਂਦੇ ਆ, ਹਾਂ ਇਹ ਲੱਗਿਆ, ਹਾਂ ਵਾਲ ਕਹਿੰਦੇ ਆ ਜਾਂ ਕੁਛ ਵੀ ਕਹਿ ਲਓ ਤੁਸੀਂ।
ਵਾਲਵ ਆ, ਵਾਲ ਵਾਲ ਕਹਿੰਦੇ, ਪੰਜਾਬੀ ਵਾਲ ਕਹਿੰਦੇ ਉਹਨੂੰ। ਹਾਂ, ਤੇ ਅੱਛਾ, ਇਹ ਆਪ ਤੁਹਾਡੇ।
ਹਾਂ, ਉਹ ਡਿਸਟ੍ਰੀਬਿਊਟਰ ਤਾਂ ਅੰਦਰੋਂ ਦੂਰਾ ਹੀ ਆ ਨਾ, ਮੁੱਢ ਤੋਂ ਹੀ ਡਬਲ ਡਿਸਟ੍ਰੀਬਿਊਟਰ ਆਉਂਦਾ ਇਹਦਾ।
ਅੱਛਾ ਜੀ,
ਬਈ ਉਹ ਐਮਬੀ ਪਲਾਓ ਵਾਸਤੇ, ਕਾਹਦੇ ਵਾਸਤੇ ਕੋਈ ਵੀ ਕੰਮ ਲੈਂਦੇ ਆ।
ਠੀਕ ਹੈ।
ਹੋਰ ਇਹਦਾ ਕਲੱਚ ਲੁੱਕ ਦਾ ਕਰਤਾ, ਉਹ ਡਿਊਲ ਡਿਊਲ ਕਰਤਾ ਡਬਲ ਤੋਂ।
ਡੂਲ ਡੂਲ ਹਾਂ,
ਉਹਦੇ ਉਨਾਹਠ ਗਿਆਰਾਂ ਦੇ ਦੋ ਲੱਗੇ ਹੁੰਦੇ ਆ, ਆਹ ਉਹ ਇਧਰਲੇ ਪਾਸੇ ਲੱਗਾ ਹੁੰਦਾ ਕਲੱਚ ਜਾਂ ਡਬਲ ਕਲੱਚ ਵਾਲਾ, ਇਹਦੇ ਉਸ ਪੈਡਲ ਤੋਂ ਹੀ ਡਬਲ ਡਿਊਲ ਆ।
ਠੀਕ ਹੈ। ਇਹ ਇਹ ਪੀਟੀਓ, ਇਹ ਹੈਂਡ ਬ੍ਰੇਕ ਹੈ।
ਇਹ ਤਾਂ ਹੈਂਡ ਬ੍ਰੇਕ ਆ। ਹਾਂ,
ਤੇ ਪੀਟੀਓ ਦਾ ਪੀਟੀਓ ਦਾ ਆਹ ਪੀਟੀਓ ਗੇਅਰ ਹੈ।
ਨਹੀਂ ਇਹ ਲੋ ਗੇਅਰ ਆ, ਆਹ ਪੀਟੀਓ ਗੇਅਰ ਆ।
ਅੱਛਾ ਜੀ, ਲੋ ਹਾਈ ਤੇ ਪੀਟੀਓ।
ਹੂੰ ਹੂੰ ਆ ਆ ਪੀਟੀਓ ਆ, ਆ ਲੋ ਆ।
ਠੀਕ, ਹਾਂ। ਇਹ ਇਹ ਐਚ ਐਮ ਟੀ ਵਾਲਿਆਂ ਦੇ ਜੀਟਰ ਦੀ ਲਾਓ ਜਾਂ ਐਚ ਐਮ ਟੀ ਦੀ ਲਾਓ, ਇਹਨਾਂ ਦੀ ਜਿਹੜੀ ਪੀਟੀਓ ਆ ਉਹ ਪਹਿਲਾਂ ਚੱਲਦੀ ਸੀ ਜਿੰਨੇ ਗੇਅਰ ਤੇ ਉਨੀ ਪੀਟੀਓ ਸਪੀਡ।
ਗੇਅਰਾਂ 'ਚ ਚੱਲਦੇ ਆ ਇਹ,
ਇਹ ਇਹ ਪੈਂਹਠ ਬਾਈ ਵੀ ਉਵੇਂ ਹੀ ਚੱਲਦਾ।
ਸਾਰੇ ਉਵੇਂ ਹੀ ਚੱਲਦੇ ਆ।
ਅੱਛਾ ਜੀ, ਮਤਲਬ ਜਿਹੜਾ ਗੇਅਰ ਪਾਤਾ ਉਨੀ ਸਪੀਡ ਬਣ ਜਾਏ।
ਜਿਵੇਂ ਮੰਨ ਲਓ ਜਨਰੇਟਰ ਤੇ ਲਾਉਣਾ, ਚੌਥਾ ਲਾ ਲਾ, ਜੇ ਤੀਜਾ ਲਾ ਲਾ, ਤੀਜੇ 'ਚ ਯਾਨੀ ਜੇ ਆਪਾਂ ਸਿੱਧੀ ਪੀਟੀਓ ਚਲਾਉਣੇ ਆ, ਤੀਜੇ 'ਚ ਚੱਕਰ ਘਟ ਜਾਂਦੇ ਆ ਉਦੋਂ, ਚੌਥੇ 'ਚ ਵੱਧ ਜਾਂਦੇ ਆ, ਟਾਪ 'ਚ ਹੋਰ ਵੱਧ ਜਾਂਦੇ ਆ।
ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ। ਕਿੰਨੇ ਗੇਅਰ ਹੈ ਇਹਦੇ?
ਇਹਦੇ ਪੰਜ ਪੰਜ ਹਾਂ, ਤੇ ਬੈਕ ਛੇਵਾਂ ਬੈਕ।
ਪੰਜ ਗੇਅਰ ਹੈ। ਹਿਮਾ ਬੈਕ।
ਹੂੰ ਕੁੱਲ ਦਸ ਹੋ ਜਾਂਦੇ ਨਾ ਲੋਸ ਨੇ।
ਤੇ ਇਹਦੇ ਕਿੰਨੇ ਕਿੰਨੇ ਸਿਲੰਡਰ ਇੰਜਣ ਹੈ?
ਇਹ ਚਾਰ ਸਿਲੰਡਰ, ਇਹ ਚਾਰ ਸਿਲੰਡਰ ਹੁੰਦਾ।
ਚਾਰ ਸਿਲੰਡਰ ਹੈ, ਕਿਉਂਕਿ ਪੈਂਹਠ ਬਾਈ ਦਾ ਇੰਜਣ ਬਹੁਤ ਕਾਮਯਾਬ ਇੰਜਣ ਹੈ।
ਹੂੰ
ਤੇ ਇਹ ਹੈਗਾ ਦੋ ਹਜ਼ਾਰ ਗਿਆਰਾਂ ਮਾਡਲ।
ਗਿਆਰਾਂ ਮਾਡਲ। ਹੂੰ
ਤੇ ਇਸ ਤੋਂ ਬਾਅਦ ਟਰਬੋ ਵਾਲੇ ਮਾਡਲ ਆਏ ਇਹ।
ਟਰਬੋ ਵਾਲਾ ਬਾਰਾਂ ਚ ਆ ਗਿਆ ਸੀ।
ਅੱਛਾ, ਆਪਣੇ ਕੋਲ ਟਰਬੋ ਵਾਲਾ ਮਾਡਲ ਵੀ ਹੈਗਾ ਆ।
ਹੂੰ
ਆਜੋ ਹਰਮਨ ਸਾਹਿਬ, ਟਰਬੋ ਵਾਲਾ ਵੀ ਵੇਖਣੇ, ਐਚ ਐਮ ਟੀ ਦੇ ਸਾਰੇ ਟਰੈਕਟਰ ਵੇਖ ਲੈਣੇ ਅੱਜ। ਟਰਬੋ ਦੇ ਵਿੱਚ ਇੱਕ ਤੇ ਇਹਦੀ ਸ਼ੋਜ ਫਰਕ ਆ ਗਿਆ।
ਹਾਂਜੀ,
ਹਾਂਜੀ, ਤੇ ਟਰਬੋ ਤੇ ਨਾਨ ਟਰਬੋ ਦੇ ਇੰਜਨਾਂ ਵਿੱਚ ਵੀ ਕੋਈ ਫਰਕ ਰਹਿੰਦਾ ਹੈ?
ਬਸ ਇੰਜਨ ਉਹੀ ਇਹਦੇ ਟਰਬੋ ਲੱਗੀ ਆ, ਉਹ ਦੂਜਾ ਸਾਰਾ ਬਲਾਕ ਜਾਂ ਇੰਜਨ ਦੂਜਾ ਤਾਂ ਸਾਰਾ ਕੁਛ ਉਵੇਂ ਹੀ ਆ।
ਅੱਛਾ ਜੀ,
ਹੋਰ ਕੋਈ ਇੱਕ ਇਹਦੇ ਸੁੱਕਾ ਏਅਰ ਕਲੀਨਰ ਲਾਤਾ, ਉਹਦੇ ਤੇਲ ਵਾਲਾ ਆਉਂਦਾ ਬਸ, ਤੇ ਟਰਬੋ ਲੱਗੀ ਆ, ਹੋਰ ਕੋਈ ਬਾਹਲਾ ਫਰਕ ਨਹੀਂ।
ਠੀਕ ਹੈ ਜੀ। ਅੱਛਾ ਜੀ,
ਚੁੱਲ੍ਹੇ ਦਾ ਫਰਕ ਆ, ਹੇਠੋਂ ਆ ਇਸ ਥਾਂ ਦਾ ਗਲਾਈ ਵਾਲਾ ਆ ਗਿਆ, ਉਹਦੇ ਹੋਰ ਬੰਨੀ ਦਾ ਲੱਗਾ, ਸ਼ੋਅ ਦੇ ਕਾਰਨ ਉਹ ਜਿਹਾ ਇਹਨਾਂ ਨੂੰ ਬਣਾਉਣਾ ਪਿਆ।
ਹਾਂ ਆ, ਕਿਉਂਕਿ ਸ਼ੋਅ ਦੇ ਕਰਕੇ ਫਿਰ ਇਹ ਚੀਜ਼ਾਂ ਇੰਨਾ ਕੁ ਫਰਕ ਪੈ ਗਿਆ।
ਉਹ ਸਾਰਾ ਕੁਝ ਉਵੇਂ ਹੀ ਆ, ਕੋਈ ਇੱਥੋਂ ਫਰਕ ਨਹੀਂ ਹੋਰ।
ਅੱਛਾ ਜੀ, ਇਹ ਇਦਾਂ ਹੁੰਦਾ ਨਾ ਵੀ ਜਿੱਦਾਂ ਟਰਬੋ ਵਾਲਾ ਇੰਜਨ ਜਿਹੜਾ ਆ ਉਹਦਾ ਹਿਸਾਬ ਕਿਤਾਬ ਹੋਰ ਹੁੰਦਾ ਆ ਤੇ ਨਾਨ ਟਰਬੋ ਦਾ ਹੋਰ ਹੁੰਦਾ ਆ।
ਹੂੰ, ਉਹਦਾ ਫਿਰ ਵਿੱਚੋਂ ਡਿਜ਼ਾਈਨ ਦਾ ਫਰਕ ਪੈ ਜਾਂਦਾ ਨਾ ਪਿਸਟਨਾਂ ਦਾ, ਸਾਰੇ ਜਿਹੜਾ ਕੰਪਨੀ ਵੱਲੋਂ ਆਉਂਦਾ ਉਹਦਾ ਤਾਂ ਫਰਕ ਹੁੰਦਾ ਹੀ ਆ।
ਅੱਛਾ, ਇਹ ਕਿੰਨੇ ਬੋਰ ਦੇ ਪੈਂਦੇ ਆ ਇਹਦੇ? ਕਿੰਨੇ ਬੋਰ ਦਾ ਪਿਸਟਨ ਆ?
ਵੀ ਪਿਸਟਨ ਉਹੋ ਜਿਹਾ ਹੀ ਹੋਊਗਾ, ਓਡਾ ਹੀ ਉਹਦੇ ਨਾਲ ਦਾ ਹੀ, ਇੱਕ ਸੌ ਦੋ ਦਾ ਜਾਂ ਸੌ ਦਾ ਵੀ ਹੋ ਸਕਦਾ, ਇਹਦੇ ਚ ਸੌ ਦਾ ਹੋਵੇ।
ਹਾਂ ਹਾਂ, ਅੱਛਾ,
ਅਸੀਂ ਕਿ ਆਪਾਂ ਕਿਹੜਾ ਇਹਦਾ ਕੱਢ ਕੇ ਵੇਖਿਆ।
ਹਾਂ ਹਾਂ,
ਤੇ ਇਹਦੀ ਫਿਰ ਟਰਬੋ ਨਾਲ ਖਿਚਾਈ ਦਾ ਫਰਕ ਪੈ ਜਾਂਦਾ।
ਟਰਬੋ ਦਾ ਖਿਚਾਈ ਦਾ।
ਹਾਂ,
ਠੀਕ ਹੈ। ਇਹਦੇ ਉਨਾਹਠ ਗਿਆਰਾਂ ਦੇ ਵਿੱਚ ਆਉਂਦਾ ਆ ਸੌ ਦਾ, ਸੌ ਐਮ ਐਮ ਦਾ, ਤੇ ਪੈਂਹਠ ਬਾਈ ਵਿੱਚ ਆਉਂਦਾ ਇੱਕ ਸੌ ਦੋ ਦਾ।
ਸੌ ਐਮ ਐਮ ਦਾ। ਹਾਂ ਹਾਂ, ਉਹ ਇੱਕ ਸੌ ਦੋ ਦਾ ਆਉਂਦਾ, ਸਿੰਪਲ 'ਚ ਇੱਕ ਸੌ ਦੋ ਦਾ ਆਉਂਦਾ, ਇਹਦਾ ਪਤਾ ਨਹੀਂ ਗਾ ਸੌ ਦਾ ਆਉਂਦਾ, ਇਹਦਾ ਸੌ ਦਾ ਹੀ ਹੋਊਗਾ ਜਿੱਥੋਂ ਤੱਕ ਆ ਵੀ ਟਰਬੋ ਕਰਕੇ ਵਧਾਈ ਹੋਣੀ।
ਠੀਕ ਹੈ ਜੀ। ਅੱਛਾ ਜੀ, ਇਹ ਇਹ ਆਪਣੇ ਕੋਲ ਦੋ ਪੈਂਹਠ ਬਾਈ ਆ, ਦੋ ਉਨਾਹਠ ਗਿਆਰਾਂ ਆ।
ਹੂੰ,
ਠੀਕ ਹੈ ਜੀ। ਤੇ ਇੱਕ ਸੋਨਾਲੀਕਾ ਹੁਣ ਬਾਅਦ ਚ ਲਿਆ ਫਿਰ ਦੁਬਾਰਾ?
ਇਹ ਸੋਨਾਲੀਕਾ ਮੁੰਡੇ ਦਾ।
ਆ ਜਾ ਸੋਹਣਿਆ, ਆ ਜਾ।
ਚੱਲ ਦੱਸ।
ਇਹ ਸੋਨਾਲੀਕਾ ਆਮ ਤੇ ਜਿਹੜਾ ਸੋਨਾਲੀਕਾ ਚੱਲਦਾ ਆ ਉਹ ਦੂਸਰੀ ਚੋਚ ਲੈਂਦੇ ਆ। ਠੀਕ ਹੈ ਜੀ। ਤੇ ਤੁਸੀਂ ਆਰ ਐਕਸ ਕਿਉਂ ਖਰੀਦਿਆ?
ਇਹ ਜੀ ਆਪਣੇ ਰਿਸ਼ਤੇਦਾਰਾਂ ਕੋਲੇ ਸੀ, ਮੇਰੇ ਕੋਲ ਸੀ ਪਹਿਲਾਂ ਹਾਲੈਂਡ ਸੁਪਰ ਮਾਡਲ, ਤੇ ਉਹਦੇ 'ਚ ਥੋੜ੍ਹੀ ਜਿਹੀ ਪ੍ਰੋਬਲਮ ਸੀ, ਉਹ ਸੁਪਰ ਸੀਡਰ ਨਹੀਂ ਚੱਕਦਾ ਸੀਗਾ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਅੱਛਾ ਜੀ,
ਉਹਦੇ 'ਚ ਫਿਰ ਐਂ ਸੀ ਜੈਕ ਜੁੱਕ ਲਵਾਉਣਾ ਪਊ ਬਈ ਬਾਹਲਾ ਕੁਛ ਕਰਨ ਨਾਲੋਂ। ਇਹ ਆਪਣੇ ਪ੍ਰਾਹੁਣੇ ਕੋਲੇ ਸੀਗਾ, ਉਹਨਾਂ ਨੇ ਨਵਾਂ ਕਢਾਇਆ ਸੀਗਾ, ਉਹਨਾਂ ਕੋਲੇ ਗੱਠਾਂ ਵਾਲੀਆਂ ਮਸ਼ੀਨਾਂ, ਉਹਨਾਂ ਕੋਲੇ ਛੇ ਛੇ ਸੱਤ ਟਰੈਕਟਰ ਆ।
ਠੀਕ ਹੈ। ਅੱਛਾ ਜੀ,
ਤੇ ਮੈਂ ਹਾਲੈਂਡ ਦਾ ਫੈਨ ਆ, ਮੈਨੂੰ ਐਂ ਸੀ ਵੀ ਹਾਲੈਂਡ ਹੀ ਲੈਣਾ, ਤੇ ਅਸੀਂ ਵੇਂਹਦੇ ਤਾਂ ਹਾਲੈਂਡ ਫਿਰਦੇ ਸੀ, ਸਪੈਸ਼ਲ ਐਡੀਸ਼ਨ ਲੈਣਾ ਸੀਗਾ।
ਅੱਛਾ,
ਤੇ ਉਹ ਜਦੋਂ ਬਾਈ ਕੋਲੇ ਗੱਲ ਜਾ ਵੜੀ, ਫਿਰ ਪ੍ਰਾਹੁਣੇ ਦੀ ਗੱਲ ਮੰਨੀ ਪਈ।
ਠੀਕ ਹੈ।
ਉਹ ਕਹਿੰਦਾ ਵੀ ਮੈਂ ਨਵਾਂ ਲਿਆ, ਸਾਡੇ ਕੋਲੇ ਖੜਾ, ਵੀ ਅਸੀਂ ਤਾਂ ਇਕੱਲਾ ਗੱਠਾਂ ਵਾਲੀ ਮਸ਼ੀਨ ਤੇ ਇੱਕ ਵਾਰੀ ਚੱਲਿਆ ਇਹ।
ਅੱਛਾ ਜੀ,
ਤੇ ਉਹ ਕਹਿੰਦਾ ਸਾਡੇ ਕੋਲੇ ਹੋਰ ਹੈਗੇ ਆ, ਅਸੀਂ ਤਾਂ ਵੀ ਪੁਰਾ ਵੀ ਨਵਾਂ ਟਰੈਕਟਰ ਐਵੇਂ ਲੈ ਲਿਆ, ਵੀ ਗੱਠਾਂ ਵਾਲੀ ਮਸ਼ੀਨ ਤੇ ਏਡਾ ਲੋੜ ਨਹੀਂ ਨਵਿਆਂ ਦੀ, ਵੀ ਟਰਾਲੇ ਟਰੂਲੇ ਵੀ ਪਾਉਣੇ ਪੈਂਦੇ, ਭੰਨੇ ਜਾਂਦੇ ਆ ਕਹਿੰਦੇ।
ਠੀਕ ਹੈ, ਬਿਲਕੁਲ।
ਉਹ ਕਹਿੰਦਾ ਤੂੰ ਨਵਾਂ ਟਰੈਕਟਰ ਇਹ ਲੈ ਜਾ। ਤੇ ਮੈਂ ਉੱਥੇ ਗਿਆ ਬਸ ਭੈਣ ਕੋਲੇ, ਉੱਥੇ ਮੈਂ ਵਾਹਿਆ ਉਹਨਾਂ ਦਾ ਵਾਹਣ, ਉਹਨਾਂ ਕੋਲੇ ਵੀ ਵੀਹ ਕਿੱਲੇ ਹੈਗਾ ਵੀ ਵਾਹਣ ਵਾਹਿਆ ਮੈਂ ਇਹ ਇਹ ਟਰੈਕਟਰ ਨਾਲ ਹੀ ਵਾਹਿਆ।
ਅੱਛਾ ਜੀ, ਅੱਛਾ ਜੀ,
ਉਦੋਂ ਇਹਦੇ ਵਾਲਾ ਤਾਂ ਮੈਂ ਲਵਾਇਆ, ਡੈਕ ਡੁੱਕ ਹੈ ਨਹੀਂ ਸੀਗਾ, ਤੇ ਮੈਨੂੰ ਉਦੋਂ ਚਲਾਈ 'ਚ ਬਹੁਤ ਵਧੀਆ ਲੱਗਿਆ
ਠੀਕ ਹੈ। ਇਸ ਤੋਂ ਪਹਿਲਾਂ ਟਰੈਕਟਰ ਕਿਹੜਾ ਸੀ ਆਪਣੇ ਕੋਲ?
ਹਾਲੈਂਡ ਛੱਤੀ ਦੀ।
ਹਾਲੈਂਡ ਛੱਤੀ ਤੀਹ।
ਪਰ ਦਿਲ 'ਚੋਂ ਤਾਂ ਨਹੀਂ ਨਿਕਲਦਾ।
ਅੱਛਾ, ਇਹ ਇਹ ਮੈਂ ਫਸਿਆ ਲੈਣਾ ਪਿਆ।
ਹਾਂ, ਫਸਿਆ ਲੈਣਾ ਪਿਆ ਹੈ ਬਸ, ਵੀ ਮੰਨਣੀ ਪਈ ਵੱਡਿਆਂ ਦੀ ਗੱਲ।
ਹਾਂ, ਠੀਕ ਹੈ, ਮਤਲਬ ਉੱਦਾਂ ਮਨ ਹਾਲੈਂਡ ਤੇ ਹੀ ਆ।
ਹਾਂਜੀ ਹਾਂਜੀ ਹਾਂ, ਮਾਨ ਹਾਲੈਂਡ ਦਾ ਕੋਈ ਨਹੀਂ, ਮਹਾਰਾਜ ਸੁੱਖ ਰੱਖੇ, ਉਹ ਵੀ ਲਿਆਵਾਂਗੇ ਜੀ ਸਪੈਸ਼ਲ ਐਡੀਸ਼ਨ।
ਹਾਂ, ਠੀਕ ਆ।
ਹਾਂ,
ਤੇ ਫਿਰ ਜੱਗੇ ਕੋ ਵੀ ਖੜੋਗੇ?
ਜੱਗੇ ਕੋਲੇ ਤਾਂ ਜਾਣਾ ਪੈਣਾ,
ਕਿਉਂਕਿ ਜਿੱਥੇ ਹਾਲੈਂਡ ਦਾ ਨਾਮ ਆਉਂਦਾ ਉੱਥੇ ਜੱਗੇ ਦਾ ਨਾਮ ਹੀ ਆਉਂਦਾ ਆ।
ਉੱਥੇ ਜੱਗੇ ਦਾ ਨਾਂ ਆ ਹੀ ਜਾਂਦਾ ਜੀ।
ਹੈਂ, ਤੇ ਚਲੋ ਵਧੀਆ।
ਹਾਂਜੀ ਹਾਂਜੀ
ਇਹਦੇ ਇਹ ਦੂਸਰੇ ਟਰੈਕਟਰਾਂ ਨਾਲੋਂ ਜਿਹੜੇ ਹਾਲੈਂਡ ਤੇ ਆਪਾਂ ਜਿਹੜੇ ਦੂਸਰੇ ਟਰੈਕਟਰ ਸੋਨਾਲੀਕਾ ਦੇ ਉਹਨਾਂ ਦੇ ਤੇ ਇਹਨਾਂ ਇਹਦੇ ਚ ਫਰਕ ਰਹਿੰਦਾ ਆਰ ਐਕਸ ਮਾਡਲ ਵਿੱਚ ਤੇ ਜਾਂ ਜਿਹੜਾ ਦੂਸਰਾ ਸੱਠ ਆ?
ਹਾਂਜੀ ਹਾਂਜੀ ਹਾਂਜੀ, ਉਹ ਇਹਦੇ 'ਚ ਥੋੜ੍ਹਾ ਜਿਹਾ ਜਿਵੇਂ ਫਰਕ ਜਿਹੜੇ ਤਾਂ ਡੀ I model ਆਉਂਦੇ ਆ ਜੀ, ਉਹਨਾਂ ਦਾ ਥੋੜ੍ਹਾ ਜਿਹਾ ਖਰਚਾ ਘੱਟ ਹੈ ਇਹਦੇ ਨਾਲ।
ਹਾਂਜੀ। ਅੱਛਾ ਜੀ।
ਹਾਂਜੀ, ਅਤੇ ਖਿਚਾਈ ਉਹ ਵੀ ਬਰਾਬਰ ਕਰਦੇ ਆ, ਪਰ ਇਹ ਐਂ ਆ ਵੀ ਜਿੰਨੇ ਮਰਜ਼ੀ ਹਲ ਹੁਲ ਲਾਈ ਆ, ਤੇਲ ਇਹਨੇ ਉਨਾ ਹੀ ਖਾਣਾ, ਭਲਾ ਤਾਂ ਥੋੜ੍ਹੇ ਲਾ ਲਓ, ਭਲਾ ਬਾਹਲੇ ਲਾ ਲਓ, ਭਲਾ ਸੜਕ 'ਤੇ ਚਲਾ ਲਓ, ਇਹ ਉਨਾ ਹੀ ਖਾਂਦਾ।
ਅੱਛਾ।
ਉਹ ਜਿਵੇਂ ਡੀ I ਘਟਾ ਜਾਂਦਾ, ਜਿਵੇਂ ਸੜਕ 'ਤੇ ਘੱਟ ਖਾਂਦਾ ਉਹ।
ਸਿਕੰਦਰ ਮਾਡਲ ਆ ਜਿਹੜਾ ਬਾਹਰ ਲਾਈਟਾਂ ਵਾਲਾ,
ਹਾਂ,
ਹਾਂਜੀ ਹਾਂਜੀ।
ਉਹਦਾ ਤੇਲ ਦਾ ਫਰਕ ਹੁੰਦਾ
ਦੂਜੇ ਆ ਗਏ ਜਿਹੜੇ ਚੌਰਸ ਵਾਲੇ ਡੀ I ਆ ਗਏ, ਇਹ ਆਰ ਐਕਸ 'ਚ ਆਉਂਦੇ ਆ, ਇਹ ਉਨਾ ਹੀ ਖਾਂਦਾ।
ਠੀਕ ਹੈ।
ਹਾਂਜੀ,
ਇਹ ਨਹੀਂ ਹੈ ਤੇ ਇਹ ਵੀ ਡੀ I ਹੋ
ਹੈ, ਪਰ ਇਹਦਾ ਇਹ ਤੇਲ ਦਾ ਖਰਚਾ ਉਹਦੇ ਨਾਲੋਂ ਜ਼ਿਆਦੇ ਆ।
ਉਹ ਹਾਂਜੀ, ਉਹਦੇ ਨਾਲੋਂ ਜ਼ਿਆਦਾ ਆ ਥੋੜ੍ਹਾ।
ਉਹਦੇ ਨਾਲੋਂ ਜ਼ਿਆਦਾ ਹੈ।
ਹਾਂਜੀ, ਉਹ ਜਿਹੜੇ ਪਹਿਲਾਂ ਵਾਲੇ ਮਾਡਲ ਆ, ਜਿਵੇਂ ਵੀਹ ਮਾਡਲ ਆ ਗਿਆ, ਉਹ ਜਿਵੇਂ ਦਸ ਮਾਡਲ, ਨੌ ਮਾਡਲ, ਗਿਆਰਾਂ ਮਾਡਲ, ਉਹ ਟਰੈਕਟਰ ਆ ਉਹ ਉਹ ਥੋੜ੍ਹੇ ਜਿਹੇ ਹਾਂ ਚੌਰਸ ਸ਼ੋ ਵਾਲੇ ਆ।
ਹਾਂਜੀ। ਠੀਕ ਹੈ। ਤੇ ਇੱਕ ਚਾਰ ਸੌ ਪਝੱਤਰ ਵੀ ਖੜਾ ਆ।
ਹਾਂ, ਇਹ ਆਪਣੇ
ਇਹ ਡਿਪਟੀ ਦਾ,
ਹਾਂਜੀ।
ਭਰਾ ਦਾ, ਦੂਜੇ ਦਾ ਅੰਦਰ।
ਉਹਨੂੰ ਸੱਦ ਕੇ ਲਿਆ ਡਿਪਟੀ।
ਇਹ ਸਾਡੇ ਵੀ ਭਾਈ ਇਹ ਚਾਰ ਸੌ ਪਝੱਤਰ ਇਹ ਵੀ ਆਪਣਾ ਆ, ਇੱਕ ਆਪਣਾ ਉਨਾਹਠ ਗਿਆਰਾਂ ਆ, ਠੀਕ ਹੈ ਜੀ, ਤੇ ਪੈਂਹਠ ਬਾਈ ਵੀ, ਤੇ ਇਹਨਾਂ ਸਾਰਿਆਂ ਦੇ ਨਾਲ ਨਾਲ ਇੱਕ ਚਾਰ ਸੌ ਪਝੱਤਰ ਵੀ ਰੱਖਿਆ।
ਹਾਂਜੀ ਹਾਂਜੀ, ਆਪਣੇ ਉਨਾਹਠ ਗਿਆਰਾਂ ਪੈਂਹਠ ਬਾਈ ਹਾਂਜੀ। ਹਾਂਜੀ।
ਚਾਰ ਸੌ ਇਹ ਚਾਰ ਸੌ ਪਝੱਤਰ ਹੀ ਆ ਕਿ ਜਾਂ ਓਰੀਜਨਲ ਚਾਰ ਸੌ ਪਝੱਤਰ ਹੈ ਕਿ ਕਈ ਵਾਰੀ ਮੋਡੀਫਿਕੇਸ਼ਨ ਵੀ ਕਰਾ ਲਈਦੀ ਹੈ?
ਹਾਂਜੀ, ਰਹੀ ਉਹ ਨਹੀਂ, ਓਰੀਜਨਲ ਹੀ ਹੈ।
ਓਰੀਜਨਲ ਹੀ ਆ।
ਹਾਂਜੀ।
ਕਿੰਨਾ ਮਾਡਲ ਹੈ ਇਹ?
ਇਹ ਤਿੰਨ ਮਾਡਲ ਆ ਜੀ, ਦੋ ਹਜ਼ਾਰ ਤਿੰਨ।
ਦੋ ਹਜ਼ਾਰ ਤਿੰਨ ਮਾਡਲ।
ਹਾਂਜੀ।
ਤੇ ਚਾਰ ਸੌ ਹੁਣ ਕਿਉਂਕਿ ਪੰਜ ਸੌ ਪਝੱਤਰ ਟਰੈਕਟਰ ਜਿਹੜਾ ਆ ਸਭ ਦਾ ਮਨਪਸੰਦ ਟਰੈਕਟਰ ਸੀ ਖਾਸ ਕਰਕੇ, ਤੇ ਤੁਸੀਂ ਚਾਰ ਸੌ ਪਝੱਤਰ ਕਿਉਂ ਲਿਆ?
ਹਾਂਜੀ। ਬਸ ਛੋਟੇ ਕੰਮਾਂ ਨੂੰ ਵੀ ਇਹ ਵੱਡੇ ਵੀ ਕਰਦਾ ਪੂਰੇ ਤੇ ਛੋਟੇ ਵੀ ਕਰਦਾ ਜੀ।
ਚਾਰ ਸੌ ਪਝੱਤਰ ਜਿਹੜਾ ਹੈ ਨਾ, ਇਹ ਇਹ ਮੰਨਿਆ ਆ ਵੀ ਇਹ ਸਾਰੇ ਕੰਮ ਜਿਹੜੇ ਆ
ਕੱਦੂ ਕਰਨ ਨੂੰ
ਹਾਂਜੀ,
ਵਧੀਆ ਕਰੀ ਜਾਂਦਾ ਆ।
ਵੱਡਿਆਂ 'ਚ ਵੀ ਆਉਂਦਾ, ਛੋਟਿਆਂ 'ਚ ਵੀ ਆਉਂਦਾ, ਕੱਦੂ ਕਰਨ ਦੇ ਕੰਮ ਆਉਂਦਾ,
ਛੋੜਿਆ ਜੀ ਆ।
ਅੱਛਾ ਜੀ,
ਬਿਜਾਈ ਦੇ ਕੰਮ ਇਹ ਆਉਂਦਾ, ਜਿਵੇਂ ਵੱਡਾ ਟਰੈਕਟਰ ਉਹ ਭਾਰਾ ਕੱਢ ਗਿਆ।
ਠੀਕ ਹੈ।
ਵੱਟਾਂ ਪਾਉਣੀਆਂ, ਜਿਵੇਂ ਛੋਟੇ ਛੋਟੇ ਕੰਮ ਵੀ, ਉਹ ਟਾਇਰ ਵੱਡੇ ਆ, ਕਣਕ ਮਿੱਧ ਦਿੰਦਾ ਹੈ, ਸਾਰੇ ਕੰਮ ਕੱਦੂ ਇਹਦੇ ਨਾਲ ਕਰਨਾ, ਵੱਟਾਂ ਇਹਦੇ ਨਾਲ ਪਾਉਣੀ, ਕਣਕ ਇਹਦੇ ਨਾਲ ਬੀਜਣੀ, ਸੁਹਾਗਾ ਇਹਦੇ ਨਾਲ ਮਾਰਨਾ, ਸਾਰੇ ਕੰਮ ਦਿੰਦਾ।
ਮਤਲਬ ਹਾਂ ਠੀਕ ਹੈ। ਮਤਲਬ ਇਹ ਟਰੈਕਟਰ ਟਰੈਕਟਰ ਭਾਵੇਂ ਵੱਡੇ ਵੀ ਰੱਖੇ ਆ ਪਰ ਕੰਮ ਇਹਦੇ
ਫਿਰ ਤੋਰੇ ਫੇਰੇ।
ਹਾਂਜੀ ਹਾਂਜੀ, ਵਿਗੜੇ ਕੇਸ ਉਹਦੇ ਕੋਲੇ ਆ ਬਾਹਲੇ।
ਕੋਲ ਸਾਰੇ ਜ਼ਿਆਦਾ ਲੈਂਦੇ ਨੇ। ਠੀਕ ਹੈ, ਠੀਕ ਹੈ।
ਜਿਵੇਂ ਕਿਤੇ ਮਸ਼ੀਨ ਖੁੱਭ ਗਈ ਜਾਂ ਕੋਈ ਉੱਦਾਂ ਟਰਾਲੀ ਝੋਨਾ ਵੱਢਣਾ, ਉਦੋਂ ਉਹ ਕੱਢਦੇ ਆ।
ਹਾਂ, ਉਹ ਉਹ ਉਦੋਂ ਉਹ ਕੱਢਦਾ ਟੱਟਾ ਵੱਟ।
ਠੀਕ ਹੈ, ਮਤਲਬ ਜਦੋਂ ਅੱਟ ਲੱਗਦੀ ਆ ਫਿਰ ਉਹ ਬੱਬਰ ਸ਼ੇਰ ਨਿਕਲਦਾ ਆ,
ਹਾਂ।
ਹਾਂਜੀ ਹਾਂਜੀ।
ਨਹੀਂ ਤੇ ਇਹ ਤਾਂ ਭੱਜਾ ਫਿਰਦਾ।
ਹਾਂਜੀ
ਹੂੰ।
ਹਾਂਜੀ। ਤੇ ਇੱਕ ਆਪਣੇ ਕੋਲ ਇੱਕ ਪੁਰਾਣਾ ਤੋਹਫਾ ਹੋਰ ਖੜਾ ਆ।
ਹਾਂਜੀ।
ਇਹ ਭਾਈ ਚਰਨਜੀਤ ਭਾਈ ਆਓ ਤੁਸੀਂ, ਤੇ ਤੁਹਾਡਾ ਹੈ ਜੀ।
ਇਹ ਹਾਂਜੀ,
ਕਿਆ ਬਾਤ ਹੈ, ਕਿਆ ਬਾਤ ਹੈ। ਇਹਦੇ ਨਾ ਮੈਂ ਇਹਨਾਂ ਵੀ ਤੋਹਫੇ ਰੱਖੇ ਆ ਤੁਸੀਂ ਸਾਰੇ ਹੀ। ਅੱਛਾ, ਇਹ ਭਾਈ ਮਾਡਲ ਕਿਹੜਾ ਹੈ?
ਇਹ ਉੱਨੀ ਸੌ ਛਿਹੱਤਰ ਮਾਡਲ ਆ।
ਉੱਨੀ ਸੌ ਛਿਹੱਤਰ।
ਇਹਦੇ ਬਾਲਾ
ਇਹਨੂੰ ਹੋ ਗਏ ਅਠਤਾਲੀ ਸਾਲ, ਨਹੀਂ ਉਣੰਜਾ ਸਾਲ।
ਮੈਂ ਨਾ ਵੀ ਹੀਰਾ ਹੀ ਸਾਂਭ ਕੇ ਰੱਖਿਆ ਫਿਰ ਤੁਸੀਂ ਕਿ।
ਹੂੰ।
ਅੱਛਾ, ਤੇ ਉਹੀ ਚੱਲਦਾ ਆ ਕਿ ਜਾਂ ਇਹ ਚ ਬਦਲ ਬਦਲ ਦਿੱਤਾ ਸਭ ਕੁਝ?
ਨਹੀਂ, ਇਹਦੇ ਇੰਜਨ ਦਾ ਕੀਤਾ ਥੋੜਾ ਜਿਹਾ, ਉਨਾਹਠ ਗਿਆਰਾਂ ਵਾਲੇ ਪਿਸਟਨ ਪਾਏ ਆ। ਪਹਿਲਾਂ ਪੱਚੀ ਗਿਆਰਾਂ ਦੇ ਛੋਟੇ ਹੁੰਦੇ ਸੀ, ਉਹਦੇ ਨਾਲ ਪੈ ਇਹਦਾ ਉਨੱਤੀ ਪਾਵਰ ਬਣ ਜਾਂਦੀ ਹੈ।
ਹਾਂਜੀ। ਅੱਛਾ ਜੀ।
ਉਨਾਹਠ ਗਿਆਰਾਂ ਅਠਵੰਜਾ ਦਾ ਹੁੰਦਾ ਨਾ, ਫਿਰ ਇਹ ਦੋ ਸਿਲੰਡਰ ਉਨੱਤੀ ਦਾ ਹੋ ਗਿਆ, ਅੱਧ ਦਾ ਹੋ ਗਿਆ।
ਅੱਧ ਦਾ ਹੋ ਗਿਆ।
ਹੂੰ
ਮਤਲਬ ਇਹਦੇ 'ਚ ਉਨਾਹਠ ਗਿਆਰਾਂ ਦੇ ਪਿਸਟਨ ਪਾਤੇ ਆ।
ਹੂੰ।
ਤੇ ਇੱਕ ਇਹਦੀਆਂ ਬ੍ਰੇਕਾਂ ਵੀ ਤੁਸੀਂ ਡਬਲ ਕਰਾਈਆਂ ਨੇ।
ਉਹ ਫਿਰ ਡਬਲ ਪੈਡਲ ਕਰਾਤਾ, ਵੀਜਨ ਵੂਜਨ ਨੂੰ ਦਿੱਕਤ ਆਉਂਦੀ ਸੀ, ਇਹਦੇ ਵਿਚਾਲੇ ਲੱਗੀ ਹੁੰਦੀ ਸੀ ਇੱਥੇ ਘੁੱਗੀ ਜੀ, ਉਹਨੂੰ ਜਿੱਧਰ ਨੂੰ ਕਰਕੇ ਬ੍ਰੇਕ ਨੱਪ ਦਿੰਦੇ ਸੀ।
ਹਾਂਜੀ ਹਾਂਜੀ, ਇਹ ਸਿੰਗਲ ਪੈਡਲ ਆਉਂਦਾ ਸੀ ਨਾ ਉਦੋਂ, ਤੇ ਉਹ ਪਰਲੇ ਪਾਸੇ ਲੱਗੀ ਹੁੰਦੀ, ਹੱਥ ਨਾਲ ਕਰਨੀ ਪੈਂਦੀ ਹੁੰਦੀ ਸੀ।
ਸਿੰਗਲ ਪੈਡਲ ਆਉਂਦਾ ਸੀ, ਜਿੱਧਰ ਨੂੰ ਨਾ ਕਰਕੇ ਨੱਪਤੀ ਤੇ ਇੱਧਰੋਂ ਬ੍ਰੇਕ ਨੱਪਤਾ, ਉਧਰ ਨੂੰ ਮੁੜ ਜਾਂਦਾ ਸੀ, ਘੁੱਕ ਜਾਂਦਾ ਸੀ।
ਹਾਂਜੀ, ਮਤਲਬ ਔਖਾ ਕੰਮ ਸੀ।
ਉਹ ਔਖਾ ਸੀ, ਉਹਦੇ ਨਾਲ ਉਹ ਡਬਲ ਪੈਡਲ ਕਰਤਾ।
ਡਬਲ ਪੈਡਲ ਕਰਤਾ ਤੇ ਨਾਲ ਦੀ ਨਾਲ ਫਿਰ ਤੁਸੀਂ ਇਹਦੇ ਆ।
ਇਹ ਡਬਲ ਟਾਈ ਰਾਡ ਵੀ ਆਇਆ ਸੀ ਵੀਹ ਗਿਆਰਾਂ ਵਾਂਗੂ, ਇਹਦੇ ਇੱਧਰ ਸੀ ਡਬਲ ਟਾਈ ਰਾਡ।
ਹਾਂਜੀ। ਅੱਛਾ,
ਉਹ ਫਿਰ ਆ ਜਦੋਂ ਬ੍ਰੇਕ ਲਾਉਂਦੇ ਸੀ ਤੇ ਆ ਪੈਡਲ ਉਹਦੇ ਨਾਲ ਲੱਗਦਾ ਸੀ, ਉਹਦੇ ਕਰਕੇ ਆ ਸਾਨੂੰ ਲਾਉਣਾ ਪਿਆ।
ਠੀਕ ਹੈ ਜੀ। ਤੇ ਫਿਰ ਇਹ ਤੁਸੀਂ ਥੱਲੇ ਕਰਤਾ ਟਾਈ ਰਾਡ, ਜਿਵੇਂ ਉਨਾਹਠ ਗਿਆਰਾਂ ਨੂੰ ਆਉਂਦਾ।
ਇਹ ਥੱਲੇ ਤਾਂ ਸਾਡੇ ਪਹਿਲਾਂ ਦਾ ਵੀ ਕੀਤਾ ਸੀ,
ਅੱਛਾ ਜੀ।
ਡਬਲ ਸਪੋਰਟ ਦਿੱਤੀ ਸੀ। ਆਹ ਇਹਦੇ ਤਾਂ ਪਹਿਲਾਂ ਦੂਜੇ ਹੀ ਆਉਂਦੇ ਹੁੰਦੇ ਸੀ, ਇੱਥੋਂ ਆਹ ਚੀਜ਼ ਨਹੀਂ ਹੁੰਦੀ ਸੀ।
ਅੱਛਾ ਜੀ।
ਇਹ ਪੁਰਾਣਾ ਮਾਡਲ ਆ ਨਾ, ਇਹਦੇ ਇੱਥੋਂ ਆਹ ਆਹ ਮੁੜ ਕੇ ਅਸੀਂ ਆਹ ਲੈ ਕੇ ਪਾਤੇ,
ਹਾਂਜੀ ਹਾਂਜੀ। ਮਤਲਬ ਆ ਆ ਤੁਸੀਂ ਡਬਲ ਸਪੋਰਟ ਦਿੱਤੀ ਹੋਈ ਸੀ,
ਡਬਲ ਸਪੋਰਟ ਦਿੱਤੀ ਸੀ। ਫਿਰ ਇਹ ਸਾਈਡ ਵਾਲਾ ਖੋਲਤਾ, ਇਹ ਉਧਰਲੇ ਪਾਸੇ ਦੀ ਐ ਆਉਣ ਲੱਗ ਗਿਆ।
ਤੇ ਮੋੜਨ ਵਿੱਚ ਫਿਰ ਦਿੱਕਤ ਨਹੀਂ ਆਉਂਦੀ ਕੋਈ ਇਹਨੂੰ?
ਨਹੀਂ, ਕੋਈ ਦਿੱਕਤ ਨਹੀਂ। ਉਹ ਦੋਵਾਂ ਨਾਲ ਰੈਲਾ ਹੁੰਦਾ, ਇਹ ਗੱਲ ਆ। ਜਿਵੇਂ ਫੋਰਡ ਦੇ ਦੋ ਨਹੀਂ ਆਉਂਦੇ, ਇੱਕ ਉਧਰ, ਦੋਵਾਂ ਨਾਲ ਰੈਲਾ ਹੁੰਦਾ।
ਹਾਂਜੀ। ਅੱਛਾ,
ਥੋੜਾ ਜਿਹਾ ਭਾਰਾ ਭਾਰਾ, ਥੋੜਾ ਜਿਹਾ ਫਰਕ ਆ।
ਠੀਕ ਹੈ ਜੀ। ਤੇ ਮਡਗਾਰਡ ਵੀ ਮੈਨੂੰ ਲੱਗਦਾ ਚੇਂਜ ਕੀਤੇ ਆ ਇਹਦੇ।
ਮਗਰਾਟ ਇਹਨਾਂ ਨੂੰ ਤਾਂ ਹੋ ਗਿਆ, ਇਹ ਦਸ ਚ ਕੀਤੇ ਸੀ।
ਦਸ ਵਿੱਚ ਕੀਤੇ।
ਹੂੰ ਇਹ ਤਾਂ ਦੁਬਾਰਾ ਵੀ ਚੇਂਜ ਹੋਣ ਵਾਲੇ ਹੋਏ ਪਏ ਆ।
ਮਤਲਬ ਉੱਨੀ ਸੌ ਛਿਹੱਤਰ ਦਾ ਸਿਰਫ ਵਿੱਚੋਂ ਬਲਾਕ ਹੀ ਰਹਿ ਗਿਆ ਆ।
ਇਹਦਾ ਸਭ ਕੁਝ ਬਦਲਿਆ।
ਹਾਂਜੀ।
ਵਿੱਚ ਕਈ ਆਖੀ ਜਾਂਦੇ ਹੁੰਦੇ ਨਾ, ਅਸੀਂ ਤਾਂ ਸਾਰਾ ਹੀ ਓਰੀਜਨਲ ਸਮਾਨ ਚੰਗਾ ਹੀ ਪਾਇਆ ਓਰੀਜਨਲ, ਪਰ ਬਦਲਣਾ ਤਾਂ ਪੈਂਦਾ ਹੀ ਆ ਜੇ ਆਪਾਂ ਕੰਮ ਲਵਾਂਗੇ ਤਾਂ ਘਸੀ ਜਾਂਦਾ।
ਅੱਛਾ ਜੀ। ਬਿਲਕੁਲ ਬਿਲਕੁਲ।
ਹੂੰ
ਤੇ ਲਿਫਟ ਦਾ ਵੀ ਇਹਦਾ ਫਿਰ ਕੀਤਾ ਹੋਣਾ, ਲਿਫਟ ਦੇ ਵੀ ਮੈਨੂੰ ਜੈਕ ਜਿਹੜੇ ਵੱਡੇ ਲੱਗਣ ਡੇ ਕੁਛ।
ਇਹ ਇੱਕ ਤਾਂ ਇਹਦਾ ਲੈਫਟ ਟਾਪਾ ਬਦਲਿਆ ਸੀ,
ਆ ਜਾ ਵੀ ਹਰਮਨ, ਪਿਛਲੇ ਪਾਸੇ ਆ ਜਾ,
ਆਹ ਲੈਫਟ
ਇੱਧਰਲੇ ਪਾਸੇ ਆ ਜਾ।
ਲੈਫਟ ਟਾਪਾ ਬਦਲਿਆ ਆਪਾਂ। ਆਹ ਵੀ ਇਹਦਾ ਰੰਗ ਹੀ ਇਹ ਉਣੰਜਾ ਬਾਈ ਵਾਲਾ, ਵੱਡੇ ਘੇਰੇ ਆ ਇਹਦੇ ਵਾਲਾ,
ਅੱਛਾ ਜੀ।
ਆ ਵੀ ਪੱਚੀ ਗਿਆਰਾਂ ਦਾ ਨਿੱਕਾ ਹੁੰਦਾ ਇਹਦੋਂ।
ਹਾਂ
ਇਹ ਉਣੰਜਾ ਬਾਈ ਦਾ, ਇਹਦੇ ਆਹ ਹੈ ਨੀ ਗੀ ਜਿਹੜੀ ਉਹ ਉਨਾਹਠ ਗਿਆਰਾਂ ਦੇ ਜਾਂ ਪੱਚੀ ਗਿਆਰਾਂ ਦੇ ਲੱਗੀ ਨਹੀਂ ਹੁੰਦੀ ਇੱਥੇ ਕਿੱਲੀ ਜੀ ਇੱਕ ਹੋਰ।
ਜੀ ਜੀ ਜੀ, ਬਿਲਕੁਲ ਲੱਗੀ ਹੁੰਦੀ ਹੈ।
ਹਾਂ, ਉਹ ਇਹਨਾਂ ਨੇ ਮਗਰੋਂ ਹਟਾਤੀ ਕੰਪਨੀ ਨੇ। ਇਹ ਉਣੰਜਾ ਇਹ ਉਣੰਜਾ ਬਾਈ ਵਾਲਾ ਲੱਗਾ ਹੋਇਆ ਟਾਪਾ ਇਹਦੇ।
ਅੱਛਾ ਜੀ। ਅੱਛਾ, ਉਣੰਜਾ ਬਾਈ ਵਾਲਾ ਤੁਸੀਂ ਲਾਤਾ ਹੈ ਇਹਨੂੰ ਪਿਛਲਾ ਹਿੱਸਾ ਲਿਫਟ ਵਾਲਾ।
ਇੱਕੋ ਹੀ ਟਾਪਾ ਪੰਤਾਲੀ ਗਿਆਰਾਂ ਉਣੰਜਾ ਬਾਈ ਤੱਕ, ਪੱਚੀ ਗਿਆਰਾਂ ਪੈਂਤੀ ਬਾਈ ਤੱਕ ਇੱਕੋ ਟਾਪਾ ਹੁੰਦਾ। ਉਨਾਹਠ ਗਿਆਰਾਂ ਦਾ ਟਾਪਾ ਵੱਡਾ ਹੁੰਦਾ।
ਅੱਛਾ ਜੀ,
ਹਾਂ, ਉਹ ਇਹਦੇ ਲੱਗ ਜਾਂਦਾ।
ਠੀਕ ਹੈ। ਤੇ ਇਹਦੇ ਨਾਲ ਇਹਦਾ ਮਤਲਬ ਇਹਦੀ ਲਿਫਟ ਕਪੈਸਿਟੀ ਵੱਧ ਗਈ ਹੋਊਗੀ।
ਆ ਲੱਗ ਤਕਰੀਬਨ ਬਰਾਬਰ ਹੀ ਹੁੰਦੀ ਆ।
ਇਹਦੇ ਪੰਪ ਲੱਗਾ ਪਹਿਲਾਂ ਹੀ ਉਨਾਹਠ ਗਿਆਰਾਂ ਦਾ, ਜਿਹੜਾ ਜ- ਇਹਦੇ ਲਵਾਇਆ ਸੀ ਮੈਂ ਜਦੋਂ ਲੈਫਟ ਦਾ ਪਹਿਲਾਂ ਕੰਮ ਕਰਾਇਆ ਸੀ ਨਾ, ਉਦੋਂ ਉਨਾਹਠ ਗਿਆਰਾਂ ਦੇ ਪੰਪ ਆਉਂਦਾ ਸੀ ਮਸ਼ੀਨ ਵਾਸਤੇ ਸਪੈਸ਼ਲ, ਜਿਹੜਾ ਬਾਡੀ ਨਹੀਂ ਪਾੜਦਾ ਸੀ, ਉਹ ਲਵਾਇਆ ਸੀ।
ਹਾਂਜੀ ਹਾਂਜੀ। ਅੱਛਾ,
ਉਹ ਉਹਦੀ ਊਂ ਹੀ ਪਾਵਰ ਵੱਧ ਹੁੰਦੀ ਆ।
ਠੀਕ ਹੈ। ਤੇ ਹਿੱਸਾ ਜਿਹੜਾ ਆ ਪਿਛਲਾ ਪੱਚੀ ਗਿਆਰਾਂ ਦਾ ਹੀ ਆ
ਉਹ ਉਹੀ ਆ, ਇਹ ਸਾਰਾ ਕੁਝ ਹੋਈ, ਇਕੱਲਾ ਟਾਪਾ ਬਦਲਿਆ। ਦੂਜਾ ਤਾਂ ਫਿਰ ਜਿਹੜਾ ਕੰਮ ਕਰਾਈ ਗਏ, ਜਿਵੇਂ ਜਿਵੇਂ ਕੋਈ ਖਰਾਬ ਹੁੰਦਾ ਸੀ, ਜਿਵੇਂ ਗੇਅਰ ਦਾ ਕੰਮ ਕਰਾਤਾ, ਇੰਜਨ ਦਾ ਕੰਮ ਕਰਾਤਾ, ਤੇ ਉਹ ਕੁਛ ਕਰਾਈ ਗਏ।
ਟਾਪਾ। ਹਾਂ ਹਾਂ। ਅੱਛਾ ਜੀ। ਤੇ ਬਾਕੀ ਸਾਰਾ ਜਿਹੜਾ ਇਹ ਇਹ ਵਾਲਾ ਹਿੱਸਾ ਓਰੀਜਨਲ ਹੀ ਹੈ ਸਾਰਾ?
ਹਾਂ, ਇਹ ਸਾਰਾ ਕੁਝ ਓਰੀਜਨਲ। ਆਹ ਪੰਪ ਹੁੰਦਾ ਮੋਟਰ ਪਾਲ ਦਾ ਬਟਨ ਵਾਲਾ।
ਅੱਛਾ ਜੀ,
ਇਹ ਉਨਾਹਠ ਗਿਆਰਾਂ ਦੇ ਆਉਂਦਾ ਹੁੰਦਾ ਸੀ, ਉੱਨੀ ਸੌ ਨੱਬੇ ਤੱਕ ਆਇਆ, ਜਦੋਂ ਜੀਟਰ ਦਾ ਤੇ ਐਚ ਐਮ ਟੀ ਦਾ ਸਮਝੌਤਾ ਸੀ।
ਠੀਕ ਹੈ ਠੀਕ ਹੈ।
ਨੱਬੇ ਤੋਂ ਮਗਰੋਂ ਇਕਾਨਵੇਂ ਚ ਇਹਨਾਂ ਨੇ ਦੂਜਾ ਲਾਤਾ ਮਾਈਕੋ ਦਾ।
ਮਾਈਕੋ ਦਾ ਪਹਿਲਾਂ ਮੋਟਰ ਪਾਲ ਦਾ ਸੀ।
ਹਾਂ, ਇਹ ਮੋਟਰ ਪਾਲ ਦਾ ਪੰਪ ਆ, ਇਹਦੀ ਖਿਚਾਈ ਦਾ ਫਰਕ ਹੁੰਦਾ, ਤੇਲ ਥੋੜਾ ਖਾਂਦਾ, ਇੱਕ ਇਹ ਛੇਤੀ ਰੇਸ ਫੜ ਲੈਂਦਾ ਉਹਦੇ ਨਾਲ।
ਅੱਛਾ, ਠੀਕ ਹੈ। ਮਤਲਬ ਮੋਟਰ ਪਾਲ, ਜਿੰਨਾ ਚਿਰ ਮੋਟਰ ਪਾਲ ਦਾ ਪੰਪ ਆਉਂਦਾ ਰਿਹਾ ਇਹਨਾਂ ਨੂੰ।
ਉਨਾਹਠ ਗਿਆਰਾਂ ਤੇਲ ਵੀ ਥੋੜਾ ਖਾਂਦਾ ਸੀ।
ਅੱਛਾ
ਆਪਾਂ ਉਨਾਹਠ ਗਿਆਰਾਂ ਬਾਰੇ ਦੱਸਦੇ, ਉਨਾਹਠ ਗਿਆਰਾਂ ਤੇਲ ਵੀ ਘੱਟ ਖਾਂਦਾ ਸੀ, ਖਿਚ ਉਹਦਾ ਧੂੰਆਂ ਵੀ ਘੱਟ ਮਾਰਦਾ ਸੀ, ਖਿਚਾਈ ਵੱਧ ਸੀ।
ਜੀ ਜੀ। ਤੇ ਖਿਚਾਈ ਵੱਧ ਗਈ। ਤੇ ਜਦੋਂ ਮੋਟਰ ਪਾਲ ਦਾ ਪੰਪ ਚੇਂਜ ਕੀਤਾ।
ਇਹ ਪੱਚੀ ਗਿਆਰਾਂ ਨੂੰ ਤਾਂ ਵਿਰਲੇ ਵਿਰਲੇ ਨੂੰ ਆਇਆ ਮੋਟਰ ਪਾਲ ਦਾ, ਛਿਹੱਤਰ ਮਾਡਲ ਚ ਆਇਆ, ਜਾਂ ਉਦੋਂ ਮਗਰੋਂ ਮੈਂ ਇੱਕ ਦੋਵਾਂ ਨੂੰ ਵੇਖਿਆ, ਨਹੀਂ ਵੇਖਿਆ।
ਅੱਛਾ ਜੀ,
ਵੀਹ ਗਿਆਰਾਂ ਨੂੰ ਤਾਂ ਆਇਆ ਹੀ ਮੋਟਰ ਪਾਲ ਦਾ ਸੀ।
ਅੱਛਾ, ਠੀਕ ਹੈ।
ਇਹ ਪੰਜ ਇਹ ਨਾ ਪਝੱਤਰ ਤੇ ਛਿਹੱਤਰ ਦਾ ਜਦੋਂ ਵੀਹ ਗਿਆਰਾਂ ਬੰਦ ਹੋਇਆ ਚੌਹੱਤਰ ਚ, ਇਹ ਰਲਮਾ ਜਿਹਾ ਮਾਡਲ ਆ।
ਕਿਉਂਕਿ ਵੀਹ ਗਿਆਰਾਂ ਜਿਹੜਾ ਆ ਉਹ ਤੇ ਅਹ, ਜਿਹੜੇ ਆਏ ਚੈਕੋਸਲੋਵਾਕੀਆ ਤੋਂ ਹੀ ਜ਼ਿਆਦਾ।
ਉਹ ਚੈਕੋਸਲੋਵਾਕੀਆ ਤੇ ਉਹਦਾ ਆਹ ਹਿੱਸਾ ਗੋਲ ਹੁੰਦਾ ਸੀ।
ਹਾਂ, ਉਹ ਇੰਪੋਰਟ ਹੋਏ ਸੀ ਸਾਰੇ ਟਰੈਕਟਰ।
ਹਾਂ, ਇਹਦਾ ਹਿੱਸਾ ਇੱਧਰਲਾ।
ਹਾਂ, ਫਰਕ ਹੀ ਮਤਲਬ ਜਿਹੜੇ ਵੀਹ ਗਿਆਰਾਂ ਆ, ਵੀਹ ਗਿਆਰਾਂ ਵੀ ਦੋ ਸ਼ੋਅ ਚ ਆਏ ਸੀ।
ਉਹ ਇੱਕ ਹਿੰਦੁਸਤਾਨ ਵਾਲੀ ਚ ਆਇਆ ਸੀ, ਜਿਵੇਂ ਮੈਂ ਖੱਟਾ ਹੁੰਦਾ ਸੀਗਾ।
ਹਾਂ, ਖੱਟਾ ਹਿੰਦੁਸਤਾਨ ਸੀ, ਗਾੜੀਆਂ ਗੋਲ ਜੀ ਸ਼ੋਅ ਸੀ।
ਹਾਂ, ਉਹ ਵੀ ਮੈਂ ਵੇਖਿਆ। ਹਾਂ, ਇੱਕ ਆਇਆ ਸੀਗਾ ਜੀਟਰ, ਇਹ ਉੱਤੋਂ ਮੁੱਢ ਚੋਂ ਇੱਕੋ ਹੀ ਕਰਦੇ ਹੀ ਆ ਜੀ।
ਹਾਂਜੀ,
ਇਹ ਸੁਫਰ ਵੀ ਜਿਹੜਾ ਆਪਾਂ ਹਿੰਦੁਸਤਾਨ ਕਹਿ ਦਿੰਨੇ ਆ, ਇਹ ਹੈ ਮੁੱਢ ਚੋਂ ਇੱਕੋ ਹੀ ਆ।
ਬਿਲਕੁਲ
ਫਿਰ ਇਹ ਇਹਨਾਂ ਇਹਨਾਂ ਦਾ ਇੱਧਰ ਆਪਣੇ ਲੱਗ ਗਿਆ ਸੀ, ਹਿੰਦੁਸਤਾਨ ਦੇ ਨਾਂ ਤੇ ਵੇਚਣ ਲੱਗ ਗਏ, ਤੇ ਇਹ ਐਚ ਐਮ ਟੀ ਦੇ ਨਾਂ ਤੇ ਵੇਚਣ ਲੱਗ ਗਏ।
ਬਿਲਕੁਲ। ਠੀਕ ਹੈ।
ਹੈ ਪਿੱਛੋਂ ਇੱਕੋ ਘਰ ਦੇ ਹੀ ਆ।
ਚਲੋ, ਬਹੁਤ ਅ, ਵਧੀਆ ਜੀ, ਤੁਸੀਂ ਸਾਰੇ ਪੁਰਾਣੇ ਜਿਹੜੇ ਆ ਸਾਧਨ ਆਪਣੇ ਸਾਂਭ ਕੇ ਰੱਖੇ ਆ। ਤੇ ਹਰਮਨ ਸਿੰਘ ਆ, ਇੱਕ ਵਾਰੀ ਆਪਾਂ ਨਾ ਅ, ਸਾਰੇ ਵਿਖਾ ਦਈਏ। ਉਹ ਸੋਹਣੇ ਸੱਜਣੋ, ਇਹ ਬਰਾੜ ਫੈਮਿਲੀ ਦੇ ਸਾਰੇ ਇੱਕੋ ਪਰਿਵਾਰ ਦੇ ਸਾਰੇ ਟਰੈਕਟਰ ਨੇ ਤੇ ਨਾਲ ਚਰਨਜੀਤ ਭਾਜੀ ਸੰਧੂ ਸਾਹਿਬ, ਉਹਨਾਂ ਦੇ ਦੋ ਟਰੈਕਟਰ ਨੇ ਵਿੱਚ। ਤੇ ਇਹ ਜਿਹੜੇ ਟਰੈਕਟਰ ਨੇ ਇਹ ਬੜੇ ਕਰਮਾਂ ਭਾਗਾਂ ਵਾਲੇ ਨੇ, ਕਿਉਂਕਿ ਇੱਕ ਉੱਨੀ ਸੌ ਛਿਹੱਤਰ ਮਾਡਲ ਟਰੈਕਟਰ ਆ, ਉੱਨੀ ਸੌ ਪਚਾਨਵੇਂ ਆ, ਅਠਾਨਵੇਂ ਆ, ਮਤਲਬ ਵੱਖ-ਵੱਖ ਤਰ੍ਹਾਂ ਦੇ ਟਰੈਕਟਰ ਨੇ ਇੱਕੋ ਪਰਿਵਾਰ ਦੇ, ਤੇ ਜਿਨ੍ਹਾਂ ਨੇ ਬੜੀ ਕਮਾਈ ਕੀਤੀ। ਤੇ ਟਰੈਕਟਰ ਜਿਹੜਾ ਇੱਕ ਵਾਰੀ ਘਰ ਆ ਗਿਆ ਫਿਰ ਉਹਨੂੰ ਬਾਹਰ ਨਹੀਂ ਕੀਤਾ ਤੇ ਬੜੀ ਕਮਾਈ ਕੀਤੀ ਆ। ਬਾਕੀ ਆਸਾ ਪਾਸਾ ਤੁਸੀਂ ਜਿਹੜੇ ਸਾਰੇ ਦੇਖਦੇ ਹੋ, ਤੁਹਾਡੇ ਫਰੇਮ 'ਚ ਨੇ ਕਿ ਇਹਨਾਂ ਟਰੈਕਟਰਾਂ ਤੋਂ ਕੀ ਖੱਟਿਆ ਤੇ ਕੀ ਕਮਾਇਆ। ਸੋ ਤੁਹਾਨੂੰ ਸਾਰੀ ਸਾਡੀ ਜਿਹੜੀ ਗੱਲਬਾਤ ਆ ਉਹ ਕਿਵੇਂ ਦੀ ਲੱਗੀ, ਕਮੈਂਟ ਕਰਕੇ ਦੱਸਿਓ। ਜੇ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਕਰਿਓ। ਅੱਜ ਦੀ ਵੀਡੀਓ ਇੱਥੇ ਕਰਦੇ ਹਾਂ ਸਮਾਪਤ। ਨਵੇਂ ਦਿਨ ਨਵੇਂ ਵਿਸ਼ੇ ਨਾਲ ਫੇਰ ਮਿਲਾਂਗੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।